ਪ੍ਰਚਾਰ ਮੀਡੀਆ ਦੇ ਅੰਦਰ ਕਰਨ ਤੋਂ ਬਾਵਜੂਦ, ਦੁਨੀਆ ਨੂੰ ਦੱਸਣ ਤੋਂ ਬਾਵਜੂਦ, ਸਾਰੀਆਂ ਸਿੱਖ ਸੰਗਤਾਂ ਨੂੰ ਦੱਸਣ ਤੋਂ ਬਾਵਜੂਦ, ਅੱਜ ਇਸ ਟਾਈਮ ਮੇਰੀ ਘੜੀ ਦੇ ਅੰਦਰ 10:15 ਵਜੇ ਨੇ। ਅੱਜ 10 ਦਸੰਬਰ 2019, ਕੋਈ ਵੀ ਗੁਰੂ ਦਾ ਲਾਲ, ਸਿੱਖ ਮਰਜੀਵੜਾ, ਜਥੇਬੰਦੀ ਕੋਈ ਨਹੀਂ ਪਹੁੰਚਿਆ।
ये बाउली मठ है।
ये बाउली मठ है।
ये बाउली मठ है, यहाँ सामने गुरुद्वारा है। जब दर्शन खोल के जाओ, दर्शन करके आ जाओ।
ਗੁਰਦੁਆਰਾ ਇਧਰ ਹੈ।
सामने।
ਦਾ ਉਚਾਰਨ ਕੀਤਾ ਸੀ ਉਹ ਸਥਾਨ।
ਮੇਨ ਮੰਦਰ ਦੇ ਸਾਹਮਣੇ ਜਿਹਨੂੰ ਮੰਗੂ ਮਠ ਬੋਲਦੇ।
ਉੱਥੇ ਜੇ ਕਿਸੇ ਨੂੰ ਪੁੱਛੀਏ ਦੱਸ ਦੇਣਗੇ?
ਕੋਈ ਨਹੀਂ ਦੱਸੇਗਾ।
ਕੋਈ ਨਹੀਂ ਦੱਸੂਗਾ।
ਬਸ।
ਉਹ ਜਿਹੜੇ ਖਬਰਾਂ ਚੱਲਦੀਆਂ ਸੀ, ਕਹਿੰਦੇ ਵੀ ਢਾਤਾ ਜਾਂ ਕਿਵੇਂ ਹੋਰ, ਉਹ ਮੰਗੂ ਮੱਠ ਹੀ ਢਾਇਆ ਸੀ।
ਉਹੀ ਮੰਗੂ ਮਠ।
ਫਿਰ ਉਹ ਸਿੱਖ ਇੱਥੇ ਆਏ ਸੀ ਉਦੋਂ ਪੰਜਾਬ ਤੋਂ ਜਾਂ ਕਿਵੇਂ ਵੀ?
ਨਿਹੰਗ ਸਿੰਘ ਆਏ ਸੀ।
ਨਿਹੰਗ ਸਿੰਘ ਆਏ ਸੀ। ਪਰ ਜਿੱਥੇ ਜਗਨਨਾਥ ਭਗਵਾਨ ਦੀ ਮੂਰਤੀ ਲੱਗੀ ਹੋਈ ਆ ਤੇ ਇੱਕ ਪਾਸੇ ਮਹਾਰਾਜ ਜੀ ਦਾ ਪ੍ਰਕਾਸ਼ ਆ, ਉਹ ਸਾਰੀ ਥਾਂ ਪਹਿਲਾਂ ਇੱਥੋਂ ਦੇ ਜਿਹੜੇ ਮਹੰਤ ਸੀ ਬਾਬਾ ਸ਼੍ਰੀ ਚੰਦ ਜੀ ਨੂੰ ਪੂਜਦੇ ਸੀ, ਉਹਨਾਂ ਦੇ ਅੰਡਰ ਸੀ। ਜਿਵੇਂ ਅਰਦਾਸ ਦੇ ਵਿੱਚ ਨਹੀਂ ਕਹਿੰਦੇ ਵੀ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ, ਤਾਂ ਇਹ ਸਥਾਨ ਵੀ ਵਿਛੜੇ ਹੀ ਹੋਏ ਨੇ ਆਪਣੇ ਤੋਂ, ਜਦੋਂ ਸਿੱਖਾਂ ਨੂੰ ਇਹ ਸਥਾਨਾਂ ਬਾਰੇ ਪਤਾ ਨਹੀਂ ਜਾਂ ਫਿਰ ਸਿੱਖ ਇਹ ਸਥਾਨਾਂ ਦੇ ਉੱਤੇ ਆਉਂਦੇ ਨਹੀਂ ਹੈਗੇ। ਇਸ ਟਾਈਮ ਆਪਾਂ ਜਗਨਨਾਥਪੁਰੀ ਦੇ ਮੇਨ ਮੰਦਿਰ ਦੇ ਵਿੱਚ ਖੜੇ ਹਾਂ ਜੀ, ਤੇ ਮੇਰੇ ਪਿਛਲੇ ਪਾਸੇ ਇੱਧਰ ਲਿਖਿਆ ਹੋਇਆ ਸ਼੍ਰੀ ਪੰਜਾਬੀ ਮੱਠ। ਅਸਲ ਦੇ ਵਿੱਚ ਇਹ ਪੰਜਾਬੀ ਮੱਠ ਉਹ ਆ ਜੀ। ਨਹੀਂ ਜੀ, ਕੋਈ ਕੁਛ ਮਰਜ਼ੀ ਕਹੇ, ਮੰਗੂ ਮੱਠ ਢਾਹ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਉੜੀਸਾ, ਜਗ੍ਹਾ ਦਾ ਨਾਮ ਆ ਜੀ ਪੁਰੀ, ਜਿਹਨੂੰ ਕਿ ਜਗਨਨਾਥਪੁਰੀ ਵੀ ਕਿਹਾ ਜਾਂਦਾ। ਇਹ ਥਾਂ ਦੇ ਉੱਤੇ ਹਿੰਦੂ ਧਰਮ ਵਾਲਿਆਂ ਦਾ ਇੱਕ ਬਹੁਤ ਵੱਡਾ ਤੀਰਥ ਸਥਾਨ ਬਣਿਆ ਹੋਇਆ। ਵਿਸ਼ਨੂੰ ਭਗਵਾਨ ਦੇ ਜਿਹੜੇ ਚਾਰ ਵੱਡੇ ਧਾਮ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ ਧਾਮ ਇੱਥੇ ਬਣਿਆ ਹੋਇਆ। ਪਰ ਇੱਥੇ ਗੁਰੂ ਨਾਨਕ ਸਾਹਿਬ ਜੀ ਵੀ ਆਏ ਨੇ। ਸਿੱਖਾਂ ਵਾਸਤੇ ਵੀ ਇਹ ਸਥਾਨ ਬਹੁਤ ਧਾਰਮਿਕ ਮਹੱਤਤਾ ਰੱਖਦਾ, ਪਰ ਉਸ ਧਾਰਮਿਕ ਸਥਾਨ ਨੂੰ ਓਨੀ ਮਹੱਤਤਾ ਦਿੱਤੀ ਨਹੀਂ ਜਾ ਰਹੀ। ਆਪਣੇ ਇੰਡੀਆ ਤੋਂ ਬਾਹਰ ਜੇ ਆਪਾਂ ਹੋਰ ਗੁਰੂ ਧਾਮਾਂ ਦੀ ਗੱਲ ਕਰੀਏ, ਇੰਡੀਆ ਤੋਂ ਬਾਹਰ ਦੀ ਗੱਲ ਕਰਦਾ, ਜੇ ਆਪਾਂ ਪਾਕਿਸਤਾਨ ਦੇ ਗੁਰੂ ਧਾਮਾਂ ਦੀ ਗੱਲ ਕਰੀਏ ਤਾਂ ਆਪਣਾ ਬਹੁਤ ਨਾ ਦਿਲ ਦੁਖੀ ਹੁੰਦਾ ਬਈ ਪਾਕਿਸਤਾਨ ਦੇ ਵਿੱਚ ਆਪਣੇ ਜਿਹੜੇ ਸਿੱਖ ਸਥਾਨ ਨੇ, ਜਦੋਂ ਵੰਡ ਹੋਈ ਆ ਉਸ ਤੋਂ ਬਾਅਦ ਕਾਫੀ ਸਥਾਨ ਉੱਜੜ ਗਏ, ਢਾਹ ਦਿੱਤੇ ਗਏ ਨੇ ਜਾਂ ਖੰਡਰ ਹੋ ਗਏ ਨੇ। ਉਹਨਾਂ ਸਥਾਨਾਂ ਦੀ ਆਪਾਂ ਨੂੰ ਬੜੀ ਚਿੰਤਾ ਹੁੰਦੀ ਆ, ਪਰ ਜਿੱਥੇ ਜਾਣ ਵਾਸਤੇ ਕੋਈ ਵੀਜ਼ਾ ਨਹੀਂ ਲੱਗਦਾ, ਇਹ ਥਾਂ ਦੇ ਉੱਤੇ ਆਉਣ ਵਾਸਤੇ ਕੋਈ ਹੱਦ ਨਹੀਂ, ਕੋਈ ਸਰਹੱਦ ਨਹੀਂ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਫੇਰ ਵੀ ਇਹਨਾਂ ਸਥਾਨਾਂ ਉੱਤੇ ਅਸੀਂ ਨਾ ਆ ਕੇ ਆਪਦੀ ਹੋਂਦ ਜਿਹੜੀ ਇੰਡੀਆ ਦੇ ਵਿੱਚ ਆ, ਸਾਡੇ ਸਾਹਮਣੇ ਇਹਨਾਂ ਸਥਾਨਾਂ ਨੂੰ ਢਾਇਆ ਜਾ ਰਿਹਾ ਜਾਂ ਫਿਰ ਉੱਥੇ ਕਿਸੇ ਹੋਰ ਲੋਕਾਂ ਦੇ ਕਬਜ਼ੇ ਨੇ, ਤੇ ਉਹਨਾਂ ਕਬਜ਼ਿਆਂ ਨੂੰ ਛਡਾਉਣ ਵਾਸਤੇ ਕੁਛ ਕੁ ਸਿੱਖ, ਮਤਲਬ 0.01% ਸਿੱਖ ਉਹਦੇ ਵਿੱਚ ਯੋਗਦਾਨ ਪਾ ਰਹੇ ਨੇ। ਬਾਕੀ ਸਿੱਖਾਂ ਨੂੰ ਤਾਂ ਪਤਾ ਹੀ ਨਹੀਂ ਹੈ ਵੀ ਪੁਰੀ ਦੇ ਵਿੱਚ ਜਿਹੜਾ ਇਤਿਹਾਸਿਕ ਸਥਾਨ ਆ ਉਹਦੇ ਨਾਲ ਕੀ ਹੋ ਰਿਹਾ ਤੇ ਉਹ ਇਤਿਹਾਸਿਕ ਸਥਾਨ ਹੈ ਕਿਹੜੀ ਚੀਜ਼ ਦਾ। ਗੁਰੂ ਨਾਨਕ ਸਾਹਿਬ ਜੀ ਦੇ ਇੱਥੇ ਦੋ ਸਥਾਨ ਨੇ ਜੀ, ਇੱਕ ਹੈਗਾ ਬਾਉਲੀ ਸਾਹਿਬ ਤੇ ਇੱਕ ਹੈਗਾ ਜੀ ਮੰਗੂ ਮੱਠ। ਮੰਗੂ ਮੱਠ ਤਾਂ ਢਾਹ ਹੀ ਦਿੱਤਾ ਗਿਆ।
ਠੀਕ ਆ। ਤੇ ਬਾਉਲੀ ਮੱਠ ਦੇ ਉੱਤੇ ਅੱਜ ਦੀ ਡੇਟ ਦੇ ਵਿੱਚ ਕੇਸ ਚੱਲਦਾ, ਕਬਜ਼ਾ ਚੱਲਦਾ। ਪਹਿਲਾਂ ਕਿੰਨਾ ਕੋਲੋਂ ਗੁਰੂ ਘਰ ਹੁੰਦਾ ਸੀ, ਕਿਵੇਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਸੀ, ਕਿਵੇਂ ਉਹ ਸਿੱਖਾਂ ਦੀ ਨਿਗਾਹ ਦੇ ਵਿੱਚ ਆਇਆ ਤੇ ਕਿਵੇਂ ਕੁਛ ਕੁ ਸਿੱਖਾਂ ਨੇ ਉਹ ਸਥਾਨ ਨੂੰ ਆਪਦੇ ਕਬਜ਼ੇ ਦੇ ਵਿੱਚ ਲੈ ਕੇ ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ। ਸਾਰਾ ਕੁਝ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਤੇ ਖਾਸ ਕਰਕੇ ਇਹ ਵੀਡੀਓ ਉਹਨਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਦਿਲ ਦੇ ਵਿੱਚ ਪਾਕਿਸਤਾਨ ਦੇ ਵਿੱਚ ਜਿਹੜੇ ਗੁਰੂ ਘਰ ਢਹਿ ਗਏ ਜਾਂ ਖੰਡਰ ਹੋ ਗਏ ਹਨਾ, ਉਹਨਾਂ ਗੁਰੂ ਘਰਾਂ ਨੂੰ ਲੈ ਕੇ ਉਹਨਾਂ ਦੇ ਦਿਲ ਦੇ ਵਿੱਚ ਬਹੁਤ ਦਰਦ ਆ। ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਵੀ ਇੱਥੇ ਵੀ ਆਪਣੇ ਸਥਾਨ ਖੰਡਰ ਹੁੰਦੇ ਜਾ ਰਹੇ ਨੇ ਜਾਂ ਢਹਿੰਦੇ ਜਾ ਰਹੇ ਨੇ। ਤੁਸੀਂ ਕਦੇ ਵੀ ਪੁਰੀ ਘੁੰਮਣ ਆਉਣਾ ਤਾਂ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਗੁਰਦੁਆਰਾ ਆਰਤੀ ਸਾਹਿਬ, ਉਹ ਬਣਿਆ ਹੋਇਆ ਜੀ ਜਮਾਂ ਬੀਚ ਦੇ ਕੰਢੇ ਤੇ ਆ। ਇੱਧਰਲੇ ਪਾਸੇ ਸਮੁੰਦਰ ਜਾ ਰਿਹਾ, ਸਾਹਮਣੇ ਇੱਥੇ ਇੱਕ ਲਾਈਟ ਹਾਊਸ ਆ, ਜਿਹਨੂੰ ਮਰਜ਼ੀ ਪੁੱਛ ਲਿਓ ਵੀ ਪੁਰੀ ਦੇ ਵਿੱਚ ਲਾਈਟ ਹਾਊਸ ਕਿੱਥੇ ਆ, ਤੇ ਲਾਈਟ ਹਾਊਸ ਦੇ ਨਾਲ ਹੀ ਗੁਰਦੁਆਰਾ ਆਰਤੀ ਸਾਹਿਬ ਆ। ਉਹ ਗੁਰੂ ਨਾਨਕ ਸਾਹਿਬ ਜੀ ਦੇ ਯਾਦਗਾਰੀ ਸਥਾਨ ਆ, ਉਹ ਇਤਿਹਾਸਿਕ ਸਥਾਨ ਨਹੀਂ ਹੈ। ਤੇ ਉੱਥੋਂ ਇਹ ਥਾਂ ਤੇ ਜਾਣ ਵਾਸਤੇ 1.5 ਕਿਲੋਮੀਟਰ ਦਾ ਫਾਸਲਾ। ਜਦੋਂ ਗੁਰੂ ਘਰ ਤੋਂ ਸਮੁੰਦਰ ਦੇ ਨਾਲ ਨਾਲ ਆਪਾਂ ਇੱਧਰਲੇ ਪਾਸੇ ਨੂੰ ਆਵਾਂਗੇ ਤਾਂ ਇੱਥੇ ਇੱਕ ਚੌਂਕ ਬਣਿਆ ਹੋਇਆ। ਇਸ ਚੌਂਕ ਨੂੰ ਕਿਹਾ ਜਾਂਦਾ ਜੀ ਚੈਤਨਿਆ ਚੌਂਕ। ਇਹ ਚੈਤਨਿਆ ਮਹਾਪ੍ਰਭੂ ਦੀ ਇੱਕ ਮੂਰਤੀ ਲੱਗੀ ਹੋਈ ਹੈ ਇਹਦੇ ਵਿੱਚ। ਕਿਹਾ ਜਾਂਦਾ ਕਿ ਗੁਰੂ ਨਾਨਕ ਸਾਹਿਬ ਜੀ ਜਦੋਂ ਇੱਥੇ ਆਏ ਨੇ ਤਾਂ ਉਹਨਾਂ ਦਾ ਮੇਲ ਮਿਲਾਪ ਇਹਨਾਂ ਦੇ ਨਾਲ ਵੀ ਹੋਇਆ। ਮੈਂ ਤੁਹਾਨੂੰ ਮੂਰਤੀ ਦਿਖਾ ਕੇ ਲੈ ਕੇ ਆਉਣਾ। ਆਹ ਦੇਖੋ, ਇੱਧਰ ਸਾਹਮਣੇ ਬਣੀ ਹੋਈ ਹੈ ਜੀ ਮੂਰਤੀ, ਚੈਤਨਿਆ ਮਹਾਪ੍ਰਭੂ ਇਹਨਾਂ ਨੂੰ ਕਿਹਾ ਜਾਂਦਾ। ਵੈਸੇ ਤਾਂ ਜਦੋਂ ਦੇ ਆਪਣੇ ਉੜੀਸਾ ਦੇ ਵਲੌਗ ਆ ਰਹੇ ਨੇ, ਮੈਂ ਉਦੋਂ ਦਾ ਦੱਸਦਾ ਆ ਰਿਹਾ ਵੀ ਉੜੀਸਾ ਦੇ ਵਿੱਚ ਪੁਰੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਆਰਤੀ ਦਾ ਉਚਾਰਨ ਕੀਤਾ ਸੀ ਤੇ ਤਾਂ ਕਰਕੇ ਇਹ ਸਥਾਨ ਸਿੱਖਾਂ ਵਾਸਤੇ ਬਹੁਤ ਮਹੱਤਤਾ ਰੱਖਦਾ। ਇਹ ਸਿੱਧਾ ਰਾਹ ਜਗਨਨਾਥਪੁਰੀ ਵਾਲੇ ਟੈਂਪਲ ਨੂੰ ਜਾ ਰਿਹਾ ਤੇ ਰਾਹ ਦੇ ਵਿੱਚ ਹੀ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਾਉਲੀ ਮੱਠ, ਉਹਦੇ ਤੁਹਾਨੂੰ ਮੈਂ ਦਰਸ਼ਨ ਕਰਵਾ ਕੇ ਲੈ ਕੇ ਆਉਣਾ। ਉਹ ਵੀ ਸਿੱਖਾਂ ਨੇ ਹੁਣੇ ਆਪਦੇ ਕਬਜ਼ੇ ਦੇ ਵਿੱਚ ਲਿਆ ਉਹ 2019 ਦੇ ਵਿੱਚ। ਉਸ ਤੋਂ ਪਹਿਲਾਂ ਉੱਥੇ ਕੇਸ ਚੱਲਦਾ ਸੀ ਤੇ ਉਸ ਤੋਂ ਵੀ ਪਹਿਲਾਂ ਉੱਥੇ ਗੁਰੂ ਮਹਾਰਾਜ ਦੀ ਜਿਹੜਾ ਮਹਾਰਾਜ ਦਾ ਪ੍ਰਕਾਸ਼ ਸੀ ਉਹਦੀ ਬੇਅਦਬੀ ਹੋ ਰਹੀ ਸੀ। ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾਇਆ ਹੋਣਾ, ਪਰਸੋਂ ਵਾਲੇ ਵਲੌਗ ਦੇ ਵਿੱਚ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਸੀ ਬਹੁਤ ਵੱਡੀਆਂ ਵੱਡੀਆਂ, ਖਾਜਾ ਦੀਆਂ ਦੁਕਾਨਾਂ ਹੁੰਦੀਆਂ ਨੇ। ਉਹ ਜਿਹੜਾ ਇੱਥੋਂ ਦਾ ਸਵੀਟ ਡਿਸ਼ ਹੈ ਇੱਕ ਬਹੁਤ ਫੇਮਸ ਆ, ਤੇ ਸਾਰੀਆਂ ਦੁਕਾਨਾਂ ਅੱਜ ਬੰਦ ਨੇ। ਇੱਕ ਦਿਨ ਇਹ ਬੰਦ ਕਰਦੇ ਨੇ ਮਹੀਨੇ ਦੇ ਵਿੱਚ। ਤੇ ਅੱਜ ਇਕੱਠ ਵੀ ਘੱਟ ਆ ਤੇ ਲੋਕ ਅੱਜ ਵਾਪਸ ਵੀ ਚੱਲੇ ਨੇ, ਅੱਜ ਸ਼ਨੀਵਾਰ ਵੀ ਆ। ਲੋ ਜੀ, ਚੈਤਨਿਆ ਮਹਾਪ੍ਰਭੂ ਵਾਲੇ ਚੌਂਕ ਤੋਂ ਮਸਾਂ 100 ਮੀਟਰ ਵੀ ਨਹੀਂ ਆਪਾਂ ਆਏ ਹੋਵਾਂਗੇ ਤੇ ਇੱਥੇ ਪਹੁੰਚ ਗਏ ਆ ਜੀ। ਇੱਥੇ ਲਿਖਿਆ ਹੋਇਆ ਉਦਾਸੀਨ ਸੰਪਰਦਾਇ ਬਾਉਲੀ ਮੱਠ। ਇਧਰ ਹੀ ਹੈ ਉਹ ਗੁਰਦੁਆਰਾ ਵੀ, ਠੀਕ ਹੈ ਜੀ। ਉੱਪਰ ਉੜੀਆ ਭਾਸ਼ਾ ਦੇ ਵਿੱਚ ਵੀ ਲਿਖਿਆ ਹੋਇਆ, ਇੱਕ ਦੋ ਭਾਸ਼ਾਵਾਂ ਉੱਥੇ ਹੋਰ ਲਿਖੀਆਂ ਹੋਈਆਂ ਨੇ। ਅਸਲ ਦੇ ਵਿੱਚ ਇਹ ਸਥਾਨ ਦਾ ਨਾ ਪਤਾ 1999 ਈਸਵੀ ਦੇ ਵਿੱਚ ਲੱਗਿਆ, ਜਦੋਂ ਇੱਥੇ ਬਹੁਤ ਵੱਡਾ ਇੱਕ ਸਾਈਕਲੋਨ ਆਇਆ ਤਾਂ ਸਿੱਖ ਸੰਗਤਾਂ ਇੱਥੇ ਸੇਵਾ ਕਰਨ ਆਈਆਂ ਨੇ ਟਰੱਕ ਭਰ ਭਰ ਕੇ। ਤਾਂ ਉਦੋਂ ਕਿਸੇ ਨੇ ਦੱਸਿਆ ਵੀ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸਿਕ ਸਥਾਨ ਨੇ। ਫਿਰ ਜਦੋਂ ਪਤਾ ਲੱਗਿਆ ਇਹ ਚੀਜ਼ ਦਾ ਤਾਂ ਬਾਬਾ ਸ਼ਮਸ਼ੇਰ ਸਿੰਘ ਜੀ ਇੱਥੇ ਆਏ ਨੇ ਇਹ ਚੀਜ਼ ਬਾਰੇ ਪਤਾ ਕਰਨ। ਇੱਥੇ ਨਾਮ ਲਿਖਿਆ ਹੋਇਆ ਕੇਅਰ ਬਾਏ ਬਾਬਾ ਸ਼ਮਸ਼ੇਰ ਸਿੰਘ ਜੀ। ਤੇ ਜਦੋਂ ਇਹਨਾਂ ਨੇ ਇੱਥੇ ਆ ਕੇ ਦੇਖਿਆ ਤਾਂ ਮਹਾਰਾਜ ਦੇ ਜਿਹੜੇ ਸਰੂਪ ਸੀ, ਉਹਨਾਂ ਦੀ ਜਿਹੜੀ ਪ੍ਰੋਪਰ ਮਰਿਆਦਾ ਹੁੰਦੀ ਆ, ਉਹਦੇ ਅਨੁਕੂਲ ਰੱਖਿਆ ਨਹੀਂ ਜਾ ਰਿਹਾ ਸੀ। ਬਾਕੀ ਆਪਾਂ ਪਹਿਲਾਂ ਅੰਦਰ ਦਰਸ਼ਨ ਕਰਕੇ ਆਉਂਦੇ ਹਾਂ। ਗੁਰੂ ਨਾਨਕ ਯਾਤਰੀ ਨਿਵਾਸ, ਗੁਰਦੁਆਰਾ ਬਾਉਲੀ ਮੱਠ ਸਾਹਿਬ, ਸੇਵਾ and managed by Shri Guru Nanak Dev Ji Religious and Charitable Trust, Puri. ਇੱਕ ਇੱਧਰਲੇ ਪਾਸੇ ਵੀ ਉਦਾਸੀਨ ਸੰਪਰਦਾਇ ਬਾਉਲੀ ਮੱਠ। ਇਹ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਵੱਡੇ ਪੁੱਤਰ ਸੀ ਬਾਬਾ ਸ਼੍ਰੀ ਚੰਦ ਜੀ, ਉਹਨਾਂ ਦਾ ਉਦਾਸੀਨ ਮੱਠ ਦੀ ਜਿਹੜੀ ਸੰਪਰਦਾ ਉਹਨਾਂ ਦੀ ਚਲਾਈ ਹੋਈ ਆ। ਤੇ ਇਹ ਪਹਿਲਾਂ ਸਾਰੇ ਸਥਾਨ ਦੀ ਦੇਖ ਰੇਖ ਬਾਬਾ ਸ਼੍ਰੀ ਚੰਦ ਜੀ ਦੇ ਅਨੁਯਾਈ ਲਾ ਲਈਏ ਉਹ ਕਰਦੇ ਸੀ। ਗੁਰਦੁਆਰਾ ਇੱਧਰ ਹੈ?
नहीं, उधर।
उधर है। बूट लेके चला जाऊं? ठीक है जी।
ये बाउली मठ है।
ये बाउली मठ है?
ये बाउली मठ है, यहाँ सामने गुरुद्वारा है। जूता खोल के जाओ, दर्शन करके आ जाओ।
गुरुद्वारा इधर है?
सामने।
ठीक है जी। कांच का दरवाज़ा लगा है। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਬਾਉਲੀ ਮੱਠ ਦੇ। ਇਧਰਲੇ ਪਾਸੇ ਹਨੂਮਾਨ ਜੀ ਦੀ ਮੂਰਤੀ, ਇਧਰਲੇ ਪਾਸੇ ਵੀ ਇੱਕ ਮਾਤਾ ਦੀ ਮੂਰਤੀ ਬਣੀ ਹੋਈ ਆ। ਤੇ ਇਸ ਬਾਉਲੀ ਮੱਠ ਦੇ ਵਿੱਚ ਨਾ 38 ਪੌੜੀਆਂ ਨੇ ਤੇ ਜਪਜੀ ਸਾਹਿਬ ਦੇ ਵਿੱਚ ਵੀ 38 ਪੌੜੀਆਂ ਨੇ। ਕਿਹਾ ਜਾਂਦਾ ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਇਹ ਥਾਂ ਦੇ ਉੱਤੇ ਆਏ ਨੇ ਤਾਂ ਲੋਕਾਂ ਦੇ ਇੱਥੇ ਪੀਣ ਵਾਸਤੇ ਨਾ ਵਧੀਆ ਸਾਫ਼ ਪਾਣੀ ਨਹੀਂ ਹੁੰਦਾ ਸੀ, ਸਮੁੰਦਰ ਦਾ ਪਾਣੀ ਸੀ ਆਲੇ ਦੁਆਲੇ। ਤੇ ਜਦੋਂ ਉਹ ਕੋਈ ਖੂਹ ਪੱਟ ਕੇ ਪਾਣੀ ਪੀਣਾ ਚਾਹੁੰਦੇ ਸੀ ਤਾਂ ਖਾਰਾ ਪਾਣੀ ਨਿਕਲਦਾ ਸੀ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਇਸ ਬਾਉਲੀ ਦਾ ਨਿਰਮਾਣ ਕਰਵਾਇਆ ਸੀ। ਇਹ ਕੱਚੀ ਬਾਉਲੀ ਸੀ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਇੱਥੇ ਆਏ ਨੇ ਜਦੋਂ ਉਹਨਾਂ ਦੀ ਅਸਾਮ ਦੀ ਯਾਤਰਾ ਚੱਲ ਰਹੀ ਸੀ। ਫਿਰ ਉਹਨਾਂ ਨੇ ਇਸ ਬਾਉਲੀ ਨੂੰ ਪੱਕਾ ਕਰਵਾਇਆ। ਤੇ ਥੱਲੇ ਹਨੇਰਾ ਪਰ ਲਾਈਟਾਂ ਲੱਗੀਆਂ ਹੋਈਆਂ ਨੇ, ਉੱਪਰੋਂ ਆਪਾਂ ਚੜ੍ਹ ਕੇ ਥੱਲੇ ਆ ਗਏ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਬਾਉਲੀ ਨੂੰ ਪੱਕਾ ਕਰਵਾਇਆ। ਵਾਹਿਗੁਰੂ, ਮੈਂ ਮੋਬਾਈਲ ਨਾਲ ਦਿਖਾਉਣਾ ਤੁਹਾਨੂੰ। ਵਾਹਿਗੁਰੂ। ਇਸ ਬਾਉਲੀ ਦੇ ਵਿੱਚ ਅੱਜ ਵੀ ਜਲ ਹੈ ਤੇ ਸੰਗਤਾਂ ਇੱਥੋਂ ਜਲ ਛਕਦੀਆਂ ਹੋਣਗੀਆਂ। ਆਹ ਪਾਈਪ ਹਿੱਲੀ ਜਾਂਦਾ, ਮਤਲਬ ਪਾਣੀ ਚੜ੍ਹਦਾ ਹੋਣਾ ਤਾਂਹ ਨੂੰ ਖੂਹ ਚੋਂ। ਵਾਹਿਗੁਰੂ। ਇੱਕ ਇਹ ਹੈ ਜੀ ਬਾਉਲੀ ਸਾਹਿਬ। ਇਹ ਤੁਸੀਂ ਇਹ ਨਾ ਕਹੋ ਵੀ ਇਹ ਤਾਂ ਵਧੀਆ ਸਾਂਭ ਕੇ ਰੱਖੀ ਹੋਈ ਆ। ਇਹਦੇ ਪਿੱਛੇ ਬਹੁਤ ਤਕੜੇ ਮੋਰਚੇ ਲੱਗੇ ਨੇ ਤੇ ਬਹੁਤ ਤਕੜਾ ਇਹਦੇ ਪਿੱਛੇ ਸਿੱਖਾਂ ਨੇ ਸਟਰਗਲ ਕੀਤਾ। ਇੱਧਰਲੇ ਪਾਸੇ ਵੀ ਕਿਸੇ ਦੇਵੀ ਦੇਵਤੇ ਦੀ ਮੂਰਤੀ ਲੱਗੀ ਹੋਈ ਆ। ਸਥਾਨ ਇਹ ਸਿੱਖਾਂ ਦਾ ਸੀ ਪਰ ਸਿੱਖਾਂ ਕੋਲ ਨਹੀਂ ਸੀ। ਹੁਣ ਇਧਰਲੇ ਪਾਸੇ ਸਾਹਮਣੇ ਸ਼ੀਸ਼ੇ ਵਾਲਾ ਦਰਵਾਜ਼ਾ ਲੱਗਿਆ ਹੋਇਆ।
ਇਹ ਵਾਲਾ, ਇਹ ਬੌਲੀ ਮੱਠ ਦਾ ਦਰਵਾਜ਼ਾ, ਮਤਲਬ ਗੁਰਦੁਆਰਾ ਸਾਹਿਬ ਬੌਲੀ ਸਾਹਿਬ ਕਹਿ ਦਈਏ ਆਪਾਂ ਨੂੰ। ਤਾਂ ਇਧਰਲੇ ਪਾਸੇ ਕੀ ਆ? ਇੱਧਰ ਕੋਈ ਸ਼ਾਇਦ ਮੰਦਿਰ ਬਣਿਆ ਹੋਇਆ। ਤਾਂ ਇਹ ਸਾਰਾ ਪਹਿਲਾਂ ਇੱਕੋ ਹੀ ਬੰਦਿਆਂ ਕੋਲ ਸਾਂਭ ਸੰਭਾਲ ਹੁੰਦੀ ਸੀ, ਬਾਅਦ ਦੇ ਵਿੱਚ ਇਹਦਾ ਕੇਸ ਜਿੱਤ ਕੇ ਇਹਨੂੰ ਅਲੱਗ ਤੋਂ ਸਿੱਖਾਂ ਨੂੰ ਦੇ ਦਿੱਤਾ ਗਿਆ ਸਥਾਨ। ਬਾਬਾ ਜੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆ ਗਏ ਸੀ?
ਮੈਂ ਬਾਬਾ ਜੀ ਪੰਜਾਬ ਤੋਂ ਆਇਆ, ਸੰਗਰੂਰ ਜ਼ਿਲ੍ਹੇ ਤੋਂ, ਸੁਨਾਮ ਸ਼ਹਿਰ ਤੋਂ।
ਹਾਂ, ਸੁਨਾਮ।
ਸੁਨਾਮ ਸ਼ਹਿਰ ਤੋਂ ਜੀ। ਹਾਂਜੀ ਹਾਂਜੀ, ਸੁਨਾਮ ਊਧਮ ਸਿੰਘ ਵਾਲਾ।
ਇਹ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਸਥਾਨ ਹੈ।
ਠੀਕ ਹੈ ਜੀ।
ਇੱਥੇ ਆਏ ਨੇ 1508 'ਚ ਅਸ਼ਟ ਉਦਾਸੀ ਦੇ ਟਾਈਮ।
ਠੀਕ ਹੈ ਜੀ।
ਇਹ ਤੀਜੇ ਪੰਜ ਪਿਆਰੇ ਹਿੰਮਤ ਸਿੰਘ ਉਹ ਇੱਥੇ ਪੂਰੀ ਦੇ ਰਹਿਣ ਵਾਲੇ ਸੀ।
ਹਾਂਜੀ ਹਾਂਜੀ ਹਾਂਜੀ।
ਔਰ ਤੀਜੀ ਜਿਹੜੀ ਆਰਤੀ ਪੜ੍ਹੀ ਹੈ ਮੇਨ, ਉਹ ਮੇਨ ਮੰਦਿਰ ਦੇ ਕੈਂਪਸ ਦੇ ਸਾਹਮਣੇ ਜਿਹੜੀ ਗਗਨ ਵਿੱਚ ਗਏ ਹੋ ਆਰਤੀ ਸਾਹਿਬ?
ਆਰਤੀ ਸਾਹਿਬ ਮੈਂ ਉੱਥੇ ਹੀ ਰਹਿ ਰਿਹਾ ਜੀ। ਅੱਜ ਮੇਰਾ ਆਖਰੀ ਦਿਨ ਆ, ਸਵੇਰੇ ਮੈਂ ਜਾਣਾ। ਤੇ ਆ ਬਈ ਜਿਹੜਾ ਇੱਥੇ ਇੱਕ ਹੋਰ ਸੀ ਜਿੱਥੇ ਖੜ੍ਹ ਕੇ ਉਹਨਾਂ ਨੇ ਆਰਤੀ ਦਾ ਉਚਾਰਨ ਕੀਤਾ ਸੀ, ਉਹ ਸਥਾਨ
ਮੇਨ ਮੰਦਿਰ ਦੇ ਸਾਹਮਣੇ ਜਿਹਨੂੰ ਮੰਗੂ ਮਠ ਬੋਲਦੇ ਨੇ।
ਉੱਥੇ ਜੇ ਕਿਸੇ ਨੂੰ ਪੁੱਛੀਏ ਦੱਸ ਦੇਣਗੇ?
ਕੋਈ ਨਹੀਂ ਦੱਸੇਗਾ।
ਕੋਈ ਨਹੀਂ ਦੱਸੂਗਾ।
ਹਾਂ, ਬਸ ਤੁਸੀਂ ਮੇਨ ਮੰਦਿਰ ਦੇ ਸਾਹਮਣੇ ਜਾਣਾ ਸਿੰਘ ਦੁਆਰ ਦੇ, ਸਿੰਘ ਦੁਆਰ ਮੇਨ ਸ਼ੇਰਾਂ ਵਾਲਾ ਗੇਟ ਹੈ।
ਕਿਹੜੇ ਦਵਾਰ ਦੇ? ਸਿੰਘ। ਠੀਕ ਹੈ ਜੀ।
ਇਹ ਜੀ ਮੂਰਤੀ, ਇਹ ਜਿਹਾ ਇੱਕ ਬਿਲਡਿੰਗ ਬਣੀ ਹੈ ਜੀ, ਇਹ ਸਾਹਮਣੇ ਚੌਰਸ ਦੀ ਬਣੀ, ਇਹ ਜੀ ਬਣੀ, ਉਹੀ ਮੰਗੂ ਮਠ ਹੈ।
ਹਾਂਜੀ, ਐਵੇਂ ਦੀ ਬਣੀ ਹੋਊਗੀ।
ਉਸ ਤੋਂ ਪਹਿਲਾਂ ਉਸ ਦੇ ਨਾਲ ਉਹ ਜੀ ਬਿਲਡਿੰਗ ਇੱਕ ਹੋਰ ਸੀ, ਉਹ ਤੋੜ ਦਿੱਤੀ ਉਹਨੇ।
ਅੱਛਾ, ਮੈਂ ਕੱਲ੍ਹ ਜਦੋਂ ਗਿਆ ਉਧਰ ਮੇਨ ਟੈਂਪਲ ਦੇ ਵਿੱਚ ਨਾ, ਉੱਥੇ ਇੱਕ ਪੰਜਾਬੀ ਮੱਠ ਕਰਕੇ ਵੀ ਜਗ੍ਹਾ ਬਣੀ ਹੋਈ ਸੀ, ਉਹ ਚੀਜ਼ ਉਹੀ ਆ?
ਹਾਂ, ਉਸ ਨਹੀਂ, ਉਹ ਪੰਜਾਬੀ ਮਠ ਮਹਾਰਾਜਾ ਰਣਜੀਤ ਸਿੰਘ ਦੇ ਫੌਜੀ ਰਹਿੰਦੇ ਸੀ।
ਮਹਾਰਾਜਾ ਰਣਜੀਤ ਸਿੰਘ ਦੇ ਫੌਜੀ ਰਹਿੰਦੇ ਸੀ। ਅੱਛਾ, ਮੰਗੂ ਮੱਠ ਉਹ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਖੜੇ ਹੋ ਕੇ ਆਰਤੀ ਦਾ ਉਚਾਰਨ ਕੀਤਾ।
ਉਹ ਮੰਦਰ ਦੇ ਆ ਜਦ ਮਹਾਰਾਜ ਇੱਥੇ ਆਏ ਤਾਂ ਬਾਬਾ ਜੀ ਨੂੰ ਮੰਦਰ ਜਾਣ ਨਹੀਂ ਦਿੱਤਾ, ਕਿਉਂਕਿ ਮਰਦਾਨਾ ਜੀ ਦੇ ਚੱਲਦੇ ਕਿ ਇਹ ਮੁਸਲਿਮ ਸੰਤ ਨੇ।
ਹਾਂਜੀ। ਅੱਛਾ।
ਜਦ ਪਤਾ ਲੱਗਾ ਬਾਬਾ ਜੀ ਮੁਸਲਿਮ ਨੇ, ਇਹ ਮਰਦਾਨਾ, ਤਾਂ ਉਹਨੇ ਮਰਦਾਨੇ ਵਾਸਤੇ ਸ਼ਰਤ ਲਗਾਤੀ ਕਿ ਇਹਨੂੰ ਛੱਡੋ, ਤੁਸੀਂ ਜਾਓ।
ਅੱਛਾ ਜੀ।
ਬਾਬਾ ਜੀ ਬੋਲੇ, ਅਸੀਂ ਇਸ ਦਾ ਭੇਦ ਮਿਟਾਉਣ ਆਏ ਹਾਂ, ਜਾਤ ਪਾਤ ਨਹੀਂ ਕਰਨ ਆਏ।
ਹਾਂਜੀ।
ਉਹ ਬੋਲੇ, ਅਸੀਂ ਇਹੀ ਮੰਨਦੇ ਹਾਂ, ਅਸੀਂ ਨਹੀਂ ਜਾਣ ਦੇਣਾ। ਕਹਿੰਦੇ ਫਿਰ ਬਾਬਾ ਜੀ ਮੰਦਿਰ ਛੱਡ ਕੇ ਸਮੁੰਦਰ ਦੇ ਕਿਨਾਰੇ ਆ ਗਏ। ਉਹ ਇਹੀ ਸਥਾਨ ਹੈ ਜਿਹਨੂੰ ਬੋਲੀ ਮਠ ਸਾਹਿਬ ਬੋਲਦੇ।
ਅੱਛਾ, ਇੱਥੇ ਫਿਰ ਬਿਰਾਜਮਾਨ ਹੋ ਗਏ ਸੀ। ਠੀਕ ਹੈ ਜੀ।
ਇਹ ਸਾਹਮਣੇ ਬੋਲੀ ਹੈ ਅੰਦਰ, ਇੱਥੇ ਇਹਨਾਂ ਨੇ ਆਪਣੇ ਚਰਨ ਛੁਆਏ ਨੇ।
ਹਾਂਜੀ ਹਾਂਜੀ।
ਸਮੁੰਦਰ ਦਾ ਪਾਣੀ ਖੂਹ ਚ ਆਉਂਦਾ ਮਗਰ ਮਿੱਠਾ।
ਠੀਕ ਹੈ ਜੀ।
ਇਹ ਇਸੇ ਦੇ ਨਾਂ ਤੇ ਗੁਰਦੁਆਰਾ ਬੋਲੀ ਮਠ ਸਾਹਿਬ ਹੈਗਾ।
ਠੀਕ ਹੈ ਜੀ।
ਆਰਤੀ ਮੇਨ ਮੰਦਿਰ ਦੇ ਸਾਹਮਣੇ ਪੜੀ ਉਹ।
ਸਿੰਘ ਦਵਾਰ ਦੇ ਕੋਲ ਤੁਸੀਂ ਕਿਹਾ ਵੀ ਉੱਥੇ ਐਵੇਂ ਦੀ ਇੱਕ ਇਮਾਰਤ ਬਣੀ ਹੈ, ਮੰਗੂ ਮੱਠ।
ਹਾਂ, ਇਸ ਮੰਦਿਰ ਦੇ ਚਾਰ ਦੁਆਰ ਨੇ, ਚਾਰਾਂ ਜਾਨਵਰਾਂ ਦੇ ਨਾਂ ਤੇ। ਇੱਕ ਸਿੰਘ ਜਿਹੜੇ ਬੱਬਰ ਸ਼ੇਰਾਂ ਵਾਲੇ, ਉਹਨੂੰ ਸਿੰਘ ਦੁਆਰ ਬੋਲਦੇ ਨੇ।
ਸਿੰਘ ਦਵਾਰ ਪੁੱਛ ਕੇ।
ਬਗਲ ਅਸ਼ਵ ਦੁਆਰ ਜਿੱਥੇ ਪੰਜਾਬੀ ਮਠ ਹੈ, ਉਹ ਘੋੜੇ ਵਾਲਾ ਦੁਆਰ ਹੈ। ਉਸ ਤੋਂ ਬਾਅਦ ਫਿਰ ਦੂਸਰਾ ਹਾਥੀ ਵਾਲਾ, ਇਸ ਤਰ੍ਹਾਂ ਚਾਰ ਤਰਫ ਅਲੱਗ ਅਲੱਗ ਨੇ।
ਅੱਛਾ। ਅੱਛਾ,
ਮੇਨ ਸਾਡਾ ਸਿੰਘ ਦੁਆਰ, ਮੇਨ ਐਂਟਰੈਂਸ ਹੋਈ।
ਉਹ ਜਿਹੜੇ ਖਬਰਾਂ ਚੱਲਦੀਆਂ ਸੀ ਕਹਿੰਦੇ ਵੀ ਢਾਹ ਤਾ ਜਾਂ ਕਿਵੇਂ ਹੋਰ, ਉਹ ਮੰਗੂ ਮੱਠ ਹੀ ਢਾਇਆ ਸੀ।
ਹਾਂ, ਉਹੀ ਮੰਗੂ ਮਠ।
ਫਿਰ ਉਹ ਸਿੱਖ ਇੱਥੇ ਆਏ ਸੀ ਉਦੋਂ ਪੰਜਾਬ ਤੋਂ ਜਾਂ ਕਿਵੇਂ ਵੀ?
ਹਾਂ, ਨਿਹੰਗ ਸਿੰਘ ਆਏ ਸੀ, ਉਹ ਚੜ੍ਹ ਗਏ ਸੀ ਉੱਪਰ ਜਿਸ ਬਿਲਡਿੰਗ।
ਨਿਹੰਗ ਸਿੰਘ ਆਏ ਸੀ, ਪਰ ਉਹ ਮੰਦਿਰ ਦੀ ਮਤਲਬ ਉਹਦੇ ਬਾਉਂਡਰੀ ਦੇ ਵਿੱਚ ਆਇਆ ਹੋਣਾ ਸਥਾਨ।
ਨਹੀਂ ਨਹੀਂ, ਬੌਂਡ ਹੁਣ ਜਿਹੜਾ ਇਹਨੇ ਤੋੜਿਆ, ਜਿਹੜਾ ਮੰਦਿਰ ਦਾ ਗਲਿਆਰਾ ਬਣਿਆ ਉਸ ਦੇ ਵਿੱਚ ਆ ਗਏ।
ਅੱਛਾ, ਜਿਵੇਂ ਹੈਰੀਟੇਜ ਸਟਰੀਟ ਬਣਾਈ ਹੈ ਇਹਨਾਂ ਨੇ, ਹੁਣ ਆ ਗਿਆ, ਪਹਿਲਾਂ ਨਹੀਂ ਸੀ।
ਹਾਂ, ਜਿਸ ਤਰ੍ਹਾਂ ਅੰਮ੍ਰਿਤਸਰ ਪਹਿਲੇ ਨਹੀਂ ਸੀ।
ਫਿਰ ਹੁਣ ਆਉਣ ਕਰਕੇ ਫਿਰ ਇਹਨਾਂ ਨੂੰ ਉਹ ਥਾਂ ਉੱਥੋਂ ਹਟਾਉਣਾ ਪਿਆ।
ਹਾਂ, ਹੁਣ ਕੀ ਇੱਕ ਮੰਦਿਰ ਇੰਨਾ ਰਸ ਹੋ ਜਾਂਦਾ, ਭੀੜ ਹੋ ਜਾਂਦੀ ਹੈ, ਉਹਨੂੰ ਕੰਟਰੋਲ ਕਰਨ ਵਾਸਤੇ ਚਾਰ ਤਰਫ ਗਲਿਆਰਾ ਬਣਿਆ, ਚਾਰ ਤਰਫ ਰੋਡ ਬਣਿਆ।
ਬਿਲਕੁਲ। ਠੀਕ ਹੈ ਜੀ। ਬਾਈ, ਇਹ ਸਥਾਨ ਪਹਿਲਾਂ ਕਿੰਨਾ ਕੋਲ ਹੁੰਦਾ ਸੀ?
ਇਹ ਪਹਿਲੋਂ ਮਹੰਤ ਬੈਠੇ ਨੇ, ਇਹ ਨੂੰ ਮਹੰਤ, ਇਹ ਇਹਨਾਂ ਦੇ ਭਰਾ ਨੇ।
ਇਸ ਉਹ ਮਹੰਤਾਂ ਕੋਲ ਹੁੰਦਾ ਸੀ। ਠੀਕ ਹੈ ਜੀ।
ਇਹ ਬਗਲ 'ਚ ਜਗਨਨਾਥ ਜੀ ਦੇ ਮੰਦਿਰ ਹੈ ਔਰ ਇਹਦੇ ਸ੍ਰੀ ਚੰਦ ਜੀ ਦਾ ਸਥਾਨ।
ਅੱਛਾ ਜੀ।
ਇੱਥੇ ਬਾਬਾ ਜੀ ਤੋਂ ਬਾਅਦ ਸ੍ਰੀ ਚੰਦ ਜੀ ਆਏ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਸ੍ਰੀ ਚੰਦ ਜੀ ਦੇ ਭਗਤ ਨੇ।
श्री चंद
ਜਿਹੜਾ ਉਦਾਸੀ ਸੰਪਰਦਾਇ ਦੇਖ ਰਹੇ ਹੋ ਨਾ,
ਅੱਛਾ, ਬਾਬਾ ਸ਼੍ਰੀ, ਹਾਂਜੀ ਹਾਂਜੀ ਹਾਂਜੀ।
देखो, श्री चंद
ਵਾਹਿਗੁਰੂ ਧੰਨ ਗੁਰੂ ਨਾਨਕ। ਇਹ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਹੈ।
आ गया।
ਠੀਕ ਹੈ ਜੀ।
ये 1560 में जब गुरु महाराज आए थे, ये हमरा आए थे, किसी के बाला मदना लक्ष्मीचंद श्रीचंद आए थे, इस मंदिर में गए थे।
ਹਾਂ, ਹਾਂਜੀ ਹਾਂਜੀ।
पंडा वाला मुसलमान क्यों बोला मुसलमान है, ये हिंदू का मंदिर है, अन्य लोग और हिंदू नहीं जाएगा, लेकिन मुस्लिम नहीं जाएगा या क्रिश्चियन नहीं जाएगा, जो वो मांस खाता है मंदिर में तेरे प्रवेश अलाउ नहीं, इसलिए मना कर दिया।
ਠੀਕ ਹੈ ਜੀ। ਹੂੰ ਹੂੰ। ਠੀਕ ਹੈ। ਹੂੰ।
इसलिए गुरु नानक देव जी बोला हम तो सबका गुरु है।
ਹਾਂ।
त्रेता युग में राम अवतार में मैं गुरु था, जगन्नाथ भी गुरु हूँ।
ਹੂੰ
तपस्या करने के बाद बोट आया जगन्नाथ का ऊपर बाणी आया, देखो गुरु नानक देव जी तो मेरा गुरु था, अभी भी गुरु है, कोई बात नहीं।
ਹੂੰ
मेरा बड़ा भाई बलराम जी जो बोलेगा वो काम होगा।
ਹੂੰ।
बलराम जी मंदिर का मेन लोग है, बलराम
ठीक है। ठीक। अंदर किन किन की मूर्ति है?
जी जगन्नाथ जी का है। देखो सबके
जगन्नाथ जी की मूर्ति, जो मेन मंदिर में मूर्ति लगी है, ऐसी मूर्ति है वो।
यहाँ एक ही है, यहाँ से भाई भाई जी खालसा।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਇਹ ਸਥਾਨ ਫਿਰ ਆਪਣੇ ਕੋਲ ਕਦੋਂ ਆਇਆ? 2019 ਚ
ਨਹੀਂ, 2019 ਚ ਸੇਵਾ ਮਿਲੀ ਹੈ।
ਸੇਵਾ ਮਿਲੀ ਆ।
ਸੇਵਾ ਤੋਂ ਪਹਿਲੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਤਾਂ ਵੀ ਮਹੰਤਾਂ ਕੋਲ ਸੀ,
ਮਹੰਤਾਂ ਕੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੀ। ਅੱਛਾ।
ਯਾਨੀ ਇੱਥੇ ਜਿਹੜੇ ਪਹਿਲੇ ਮਹੰਤ ਆਉਂਦੇ ਸੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸੀ ਨਾ, ਜਿਹੜੇ ਜ਼ਿਆਦਾਤਰ ਪੰਜਾਬ ਦੇ ਸੀ ਸ੍ਰੀ ਚੰਦ ਜੀ ਦੇ ਭਗਤ ਲੋਕ, ਇਸ ਕਰਕੇ ਉਹ ਫਿਰ ਇੱਥੇ ਜਦੋਂ ਅਸੀਂ ਆਏ ਗੁਰੂ ਗ੍ਰੰਥ ਸਾਹਿਬ ਉਹਲੇ, ਮਗਰ ਇਹ ਹੁਣ ਜਿਹੜਾ ਅੰਦਰ ਡੈਕੋਰੇਸ਼ਨ ਹੋਣ ਹੋਈ ਹੈ, ਇਹ ਮੰਦਿਰ ਦੇ ਵਿੱਚ ਸਫਾਈ ਹੋਣ ਹੋਈ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਮੰਨਦੇ ਨੇ। ਠੀਕ ਹੈ ਜੀ। ਅੱਛਾ ਜੀ।
ਇੱਥੇ ਹੁਣ ਥੋੜ੍ਹੀ ਚੱਲ ਰਹੀ ਕਾਰ ਸੇਵਾ, ਇਸ ਕਰਕੇ ਮੰਦਿਰ ਲਾਈਟ ਚਲੀ ਗਈ।
ਹਾਂਜੀ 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 ਹਾਂਜੀ।
ਇਹ ਬੋਲੀ ਉਹਦੇ ਅੰਦਰ 38 ਸੀੜੀਆਂ ਨੇ, ਅੰਦਰ ਜਾਓ ਬੋਲੀ ਤੱਕ ਉਹ ਹੈ।
ਹਾਂਜੀ, ਮੈਂ ਜਾ ਕੇ ਆਇਆ, ਦਰਸ਼ਨ ਕਰਕੇ ਆਇਆ। ਹਾਂਜੀ ਹਾਂ, ਪਹਿਲਾਂ ਮੈਂ ਉੱਧਰ ਹੀ ਚਲਾ ਗਿਆ ਸੀ। ਹੂੰ।
ਉਹ ਜਿਹੜਾ ਪੁਰਾਣਾ ਮਹੰਤ ਹੈ ਉਹ ਪਹਿਲੇ ਉਹੀ ਦਰਵਾਜ਼ੇ ਖੋਲ੍ਹਦਾ ਸੀ, ਉਹ ਸ੍ਰੀ ਚੰਦ ਜੀ ਦਾ ਭਗਤ, ਹਾਂ ਸ੍ਰੀ ਚੰਦ ਜੀ ਦਾ ਭਗਤ ਸੀ।
ਉਹ ਸਾਰੀ ਉਹ ਸੇਵਾ ਕਰਦੇ ਸੀ ਇੱਥੇ। ਠੀਕ ਹੈ।
ਇਸ ਕਰਕੇ ਬੋਰਡ ਦੇ ਉੱਪਰ ਲਿਖਿਆ ਉਦਾਸੀ ਸੰਪਰਦਾਇ ਬੋਲੀ ਇਸ ਕਰਕੇ
ਹਾਂਜੀ ਹਾਂਜੀ ਹਾਂਜੀ। ਕੱਲ੍ਹ ਮੈਂ ਇੱਥੋਂ ਲੰਘ ਕੇ ਗਿਆ, ਮੈਨੂੰ ਪਤਾ ਨਹੀਂ ਲੱਗਿਆ। ਫਿਰ ਅੱਜ ਮੈਂ ਮੈਪ 'ਤੇ ਦੇਖਿਆ ਦੁਬਾਰੇ, ਫਿਰ ਕਹਿੰਦੇ ਵੀ ਮੈਂ ਤਾਂ ਇੱਥੋਂ ਲੰਘ ਕੇ ਫਿਰ ਮੈਂ ਦੁਬਾਰੇ ਆਇਆ ਇੱਧਰ ਅੱਜ।
ਇਹ ਮਹਾਰਾਜ ਜੀ ਥੋੜ੍ਹਾ ਜਿਹਾ ਕਰਦੇ ਨੇ, ਕਿਉਂਕਿ ਅਜੇ ਇਹਨਾਂ ਦਾ ਮੇਨ ਕਬਜ਼ਾ ਸੀ ਤਾਂ ਅਜੇ ਬੋਰਡ ਬਾਹਰ ਨਹੀਂ ਲਗਾਉਣ ਦਿੰਦੇ, ਤੇ ਕਿਉਂਕਿ ਹੁਣ
ਅੱਛਾ ਅੱਛਾ। ਮਤਲਬ ਇਹ ਹੁਣ ਇਹਨਾਂ ਨੇ ਆਪਾਂ ਨੂੰ ਥਾਂ ਦੇਤੀ ਇਹ, ਜਾਂ ਫਿਰ ਮਤਲਬ ਕੇਸ ਚੱਲਦਾ ਹਜੇ?
ਨਹੀਂ ਕੇਸ ਚੱਲਦੇ, ਇਹ ਤਾਂ ਕੰਪਰੋਮਾਈਜ਼ ਹੈ। ਹੁਣ ਦੂਸਰੇ ਜਿਹੜੇ ਇੱਥੇ ਦੀ ਸਿੱਖ ਸੰਗਤ ਉਹਨੇ ਕੇਸ ਕੀਤਾ ਹੈ।
ਕੰਪਰੋਮਾਈਜ਼ ਆ। ਅੱਛਾ, ਉਹਨੇ ਕੇਸ ਕੀਤਾ ਹੋਇਆ।
ਕੇਸ ਫਿਰ ਹੁਣ ਜਗ੍ਹਾ ਦਾ ਰਹਿ ਗਿਆ ਹੋਣਾ ਇਕੱਲਾ, ਹਨਾ?
ਕੰਮ ਉਹਨਾਂ ਨੇ, ਹਾਂ, ਇਹ ਕੰਮ ਉਹਨਾਂ ਨੇ ਰੁਕਵਾਤਾ ਇੱਥੇ ਦੀ ਸੰਗਤ ਨੇ, ਜਿਹੜੀ ਭੁਵਨੇਸ਼ਵਰ ਦੀ ਸੰਗਤ।
ਅੱਛਾ, ਜਿਹੜੀ ਆਹ ਮਤਲਬ ਕੰਸਟਰਕਸ਼ਨ ਚੱਲ ਰਹੀ ਹੈ, ਭੁਵਨੇਸ਼ਵਰ ਦੀ ਸੰਗਤ ਕਰ ਰਹੀ ਹੈ।
ਹਾਂ, ਤਾਂ
ਹਾਂ, ਅੱਛਾ, ਬਾਬਾ ਸ਼ਮਸ਼ੇਰ ਸਿੰਘ ਜੀ, ਠੀਕ ਹੈ ਜੀ, ਠੀਕ।
ਸਾਡੇ ਬਾਬਾ ਜੀ ਕਰ ਰਹੇ ਆਫਿਸ। ਹਾਂ, ਤੇ ਉਹਨਾਂ ਨੇ ਆਬਜੈਕਸ਼ਨ ਹੈ, ਜੇ ਤਹਿਸੀਲਦਾਰ ਨੇ ਆ ਕੇ ਰੋਕਾ ਲਗਾ ਦਿੱਤਾ।
ਹਾਂਜੀ, ਅੱਛਾ, ਫਿਰ ਇਹ ਕੰਮ ਬੰਦ ਕਰਾਤਾ ਵਿੱਚ।
ਹਾਂ, ਹੁਣ ਯਾਨੀ ਕੱਲ੍ਹ ਜਾਣਾ ਉਹਨਾਂ ਦੇ ਕੋਲ, ਆਪਣਾ ਡਾਕੂਮੈਂਟ ਦੱਸਣਗੇ ਕਿ ਅਸੀਂ ਕੋਈ ਨਵਾਂ ਕੰਟਰੈਕਸ਼ਨ ਨਹੀਂ ਕਰ ਰਹੇ, ਜਿਹੜਾ ਲੀਕੇਜ ਕਰ ਰਿਹਾ ਸਾਨੂੰ ਰਿਪੇਅਰਿੰਗ ਕਰ ਰਹੇ।
ਅੱਛਾ, ਹਾਂਜੀ ਹਾਂਜੀ। ਤੇ ਇਹ ਤਾਂ ਨਹੀਂ ਹੁਣ ਅੜਦੇ ਦੁਬਾਰੇ ਇਹ ਬੰਦੇ ਮਹੰਤ?
ਕੌਣ? ਨਹੀਂ ਨਹੀਂ, ਇਹ ਨਾਲ ਆੜਨ ਕੇ ਕਈ ਕਰਨਗੇ, ਮਹਾਰਾਜ ਦਾ ਸਥਾਨ ਹੈ, ਜਿਹਨੂੰ ਸੇਵਾ ਦੇਗਾ ਕਰੇ।
ਅੱਛਾ, ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ,
ਹਾਂ, ਇਹ ਕਿਸੇ ਦੀ ਬਪੋਤੀ ਹੈ ਨਾ।
ਬਿਲਕੁਲ ਜੀ, ਬਿਲਕੁਲ।
ਹਾਂ, ਮੈਂ ਛੱਤੀਸਗੜ੍ਹ ਤੋਂ ਹਾਂ, ਭਿਲਾਈ।
ਤੁਸੀਂ ਬਾਬਾ ਜੀ ਕਿੱਥੋਂ? ਛੱਤੀਸਗੜ੍ਹ ਤੋਂ, ਠੀਕ ਹੈ ਜੀ। ਚਲੋ ਫਿਰ ਹੁਣ ਉਧਰ ਦਰਸ਼ਨ ਕਰਕੇ ਆਉਣਾ ਮੰਗੂ ਮੱਠ ਵਾਲੇ ਪਾਸੇ।
ਜ਼ਰੂਰ ਜ਼ਰੂਰ।
ਠੀਕ ਹੈ ਜੀ।
ਹਾਂ, ਇਹ ਸਿੱਧਾ ਮੰਦਰ, ਅੱਗੇ ਮੰਦਰ ਰਸਤਾ ਮੰਦਰ ਕੋਲ ਹੀ ਜਾਏਗਾ।
ਅੱਛਾ, ਮੰਦਿਰ ਕੋਲ ਹੀ ਜਾਊਗਾ। ਤੇ ਤੁਸੀਂ ਸਿੰਘ ਦਵਾਰ ਕਿਹਾ ਸੀ?
ਜਿਸ ਤਰ੍ਹਾਂ ਤੁਸੀਂ ਇੱਧਰ ਜਾਓਗੇ ਨਾ, ਇੱਕ ਰਸਤਾ ਇੱਧਰ ਘੁੰਮਦਾ, ਇਸ ਤਰ੍ਹਾਂ ਮੰਦਰ ਸਾਹਮਣੇ ਦਿਖੇਗਾ, ਇੱਧਰ ਨਹੀਂ ਜਾਣਾ, ਸੱਜੇ ਪਾਸੇ ਜਾਣਾ।
ਹਾਂ, ਬਿਲਕੁਲ, ਸੱਜੇ ਪਾਸੇ ਦੀ।
ਸੱਜੇ ਪਾਸੇ ਘੁੰਮੋਗੇ, ਇਸ ਤਰ੍ਹਾਂ ਜਿਹੜੀ ਬਿਲਡਿੰਗ ਉਹੀ ਮੰਗੂ ਮਠ ਸੀ, ਉਸੇ ਦੇ ਸਾਹਮਣੇ ਸਿੰਘ ਦਵਾਰ ਮੇਨ ਮੇੜ ਦਾ ਅੰਦਰ ਤੁਹਾਨੂੰ ਦੂਰੋਂ ਦਿਖੇ ਝੰਡਾ ਚੱਲਦਾ।
ਠੀਕ, ਬਸ
ਹੁਣ ਇਸ ਟਾਈਮ ਜਾਓ, ਉੱਥੇ ਝੰਡੇ ਉਤਾਰਦੇ ਨੇ।
ਠੀਕ। ਨਹੀਂ, ਮੈਂ ਬਹੁਤ ਕੋਸ਼ਿਸ਼ ਕੀਤੀ ਕੱਲ੍ਹ ਲੱਭਣ ਦੀ, ਪਰ ਐਂਡ ਤੇ ਮੈਨੂੰ ਪੰਜਾਬੀ ਮੱਠ ਹੀ ਮਿਲਿਆ।
ਬਸ ਇਹ ਪੰਜਾਬੀ ਮਠ ਮੇਰੇ ਹਿਸਾਬ ਤੋਂ ਉਹਨੂੰ ਤੋੜ ਦਿੱਤਾ।
ਤੇ ਤਾਂ
ਹੁਣ ਕਿੱਥੇ ਲਿਖਿਆ ਪੰਜਾਬੀ ਮਠ?
ਲਿਖਿਆ ਜੀ, ਕੱਲ੍ਹ ਮੈਂ ਫੋਟੋ ਖਿੱਚ ਕੇ ਲੈ ਕੇ ਆਇਆ।
ਇੱਥੇ ਵੀ ਲਿਖਿਆ
ਉਹ ਮਤਲਬ ਪੁਰਾਣੀ ਬਿਲਡਿੰਗ ਨਹੀਂ ਹੈਗੀ, ਪਰ ਨਵੀਂ ਪਾਤੀ ਉਹਨਾਂ ਨੇ, ਨਵੀਂ ਪਾ ਕੇ ਉਹਦੇ ਉੱਤੇ ਪੰਜਾਬੀ ਮੱਠ ਲਿਖਤਾ ਉਹਨਾਂ ਨੇ।
ਹਾਂ,
ਉਹ ਮੰਦਿਰ ਦੇ ਅੰਦਰ ਆ, ਜਿੱਥੋਂ ਉਦੋਂ ਬਾਅਦ ਜਦ ਫਿਰ ਮੇਨ ਮੰਦਿਰ ਸ਼ੁਰੂ ਹੋ ਜਾਂਦਾ, ਜਿੱਥੇ ਸਿਕਿਉਰਿਟੀ ਗਾਰਡ ਨਹੀਂ ਖੜੇ ਹੁੰਦੇ ਬਾਹਰ, ਉਹ ਤੋਂ ਅੰਦਰ ਜਾ ਕੇ ਆ।
ਅੱਛਾ, ਹਾਂ, ਨਹੀਂ ਨਹੀਂ, ਉਹ ਮੰਗੂ ਮਠ ਤੋਂ ਉਧਰ ਸੀ, ਜਿਸ ਘੋੜੇ ਦਵਾਰ ਹੈ ਨਾ, ਘੋੜੇ ਦਵਾਰ ਦੇ ਸਾਹਮਣੇ ਸੀ, ਬਹੁਤ ਅੱਛੀ ਪੁਰਾਣੀ ਬਿਲਡਿੰਗ ਬਣੀ।
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਵੈਸੇ ਥਾਂ ਪਾ ਕੇ ਦੇਤੀ ਹੋਣੀ ਪੰਜਾਬੀ ਮੱਠ ਦੇ ਨਾਂ ਤੇ ਉਹਨਾਂ ਨੇ।
ਹਾਂ।
ਜਿਹੜੇ ਸਥਾਨ ਦੇ ਹੁਣ ਤੁਹਾਨੂੰ ਦਰਸ਼ਨ ਕਰਵਾਏ ਨੇ, ਮਾੜਾ ਜਿਹਾ ਮੈਂ ਸਿੰਪਲ ਵੇ ਦੇ ਵਿੱਚ ਇਹਨੂੰ ਦੱਸਦਾ ਬਈ ਜਿੱਥੇ ਜਗਨਨਾਥ ਭਗਵਾਨ ਦੀ ਮੂਰਤੀ ਲੱਗੀ ਹੋਈ ਆ ਤੇ ਇੱਕ ਪਾਸੇ ਮਹਾਰਾਜ ਜੀ ਦਾ ਪ੍ਰਕਾਸ਼ ਆ, ਉਹ ਸਾਰੀ ਥਾਂ ਪਹਿਲਾਂ ਇੱਥੋਂ ਦੇ ਜਿਹੜੇ ਮਹੰਤ ਸੀ ਬਾਬਾ ਸ਼੍ਰੀ ਚੰਦ ਜੀ ਨੂੰ ਪੂਜਦੇ ਸੀ, ਉਹਨਾਂ ਦੇ ਅੰਡਰ ਸੀ। ਫਿਰ ਉਹੀ 1999 ਵਾਲਾ ਸਾਈਕਲੋਨ ਆਇਆ, ਸਿੱਖ ਇੱਥੇ ਸੇਵਾ ਕਰਨ ਆਏ ਨੇ, ਉਹਨਾਂ ਨੂੰ ਇਸ ਸਥਾਨ ਦਾ ਪਤਾ ਲੱਗਿਆ। ਉਹਨਾਂ ਨੇ ਫਿਰ ਦੇਖਿਆ ਵੀ ਇੱਥੇ ਮਹਾਰਾਜ ਦਾ ਜਿਹੜਾ ਪ੍ਰਕਾਸ਼ ਆ ਉਹਦੀ ਆਪਾਂ ਬੇਅਦਬੀ ਹੋ ਰਹੀ ਆ। ਫਿਰ ਉਹਨਾਂ ਨੇ ਸਾਰੀ ਥਾਂ ਇਹ ਆਪਦੇ ਕਬਜ਼ੇ ਦੇ ਵਿੱਚ ਲੈ ਲਈ। ਉਸ ਤੋਂ ਬਾਅਦ ਉਹਦਾ ਕੇਸ ਚੱਲਦਾ ਰਿਹਾ।
पंजाबी लोग तो सबसे अच्छा है।
ਪੰਜਾਬੀ ਲੋਕ ਸਭ ਸੇ ਅੱਛਾ ਹੈ।
अच्छा जान नहीं जानते, हम लोग का अच्छा है, हम लोग के लिए बहुत अच्छा है।
अच्छा,
मेरे भैया लोग भी पंजाबी है।
आपके भाई लोग पंजाबी हैं?
और झारसुगुड़ा में बिट्टू सिंह, सरदार सिंह।
हाँ, आपको अच्छे लगते हैं पंजाबी लोग, इज्जत करते हैं?
हाँ, हम लोग का
आशीष सिंह का अच्छा लगता है।
हाँ,
आईपीएस आशीष सिंह वो अच्छा है।
कौन?
आशीष सिंह जो एसपी था
मेरे को पंजाबी लोगों का अच्छा लगता है।
अच्छा, एसपी।
15 साल में, वो अच्छा एसपी है।
सबसे अच्छा पंजाबी लोग दान धर्म करता, फिर वो लोग का दया धर्म है।
14 मसीहा में आशीष सिंह।
दया धर्म है पंजाबी लोगों में।
हाँ, पंजाबी ठीक है।
हाँ हाँ, चलो ठीक है,
सबसे पंजाबी अच्छा है।
ओडिया तो छल कपट है।
ठीक है जी, शुक्रिया।
शुक्रिया तो मैं गुरु नानक को बोलूँगी।
हाँ हाँ, बिल्कुल बिल्कुल बिल्कुल, वही सबके गुरु हैं। ठीक है जी, शुक्रिया, ओके।
और एक बार नहीं है, मेरा नाम ये है राधा रानी।
हाँ
मेरे को कृष्णा मिलता नहीं और सब आभार मिलता है। क्यों टावर मिलता है क्यों?
हाँ, ठीक है जी, ਓਕੇ ਜੀ, ਓਕੇ, thank you, ਸ਼ੁਕਰੀਆ ਰਾਧਾ ਰਾਣੀ ਜੀ।
ਮੈਂ ਪਹਿਲਾਂ ਸਿੰਘ ਦਵਾਰ ਦੇ ਕੋਲ ਖੜਾ ਸੀ, ਪਰ ਬਾਬਾ ਜੀ ਨੇ ਮੈਨੂੰ ਇਹ ਵੀ ਕਿਹਾ ਸੀ ਕਿ ਜਿਹੜਾ ਪੰਜਾਬੀ ਮੱਠ ਆ ਨਾ, ਉਹਦੇ ਬਿਲਕੁਲ ਸਾਹਮਣੇ ਆ ਮੰਗੂ ਮੱਠ, ਤੇ ਲੱਭਣਾ ਬਹੁਤ ਔਖਾ ਯਾਰ। ਅਸਲ ਦੇ ਵਿੱਚ ਗੱਲ ਇਹ ਹੈ ਨਾ ਵੀ ਇਹਨੂੰ ਲੈ ਕੇ ਕੋਈ ਕਲੀਅਰ ਨਹੀਂ ਹੈਗਾ ਵੀ ਢਾਹ ਤਾ ਕਿ ਨਹੀਂ ਢਾਹ ਤਾ।
ਸਾਹਮਣੇ ਦੇਖ ਸਕਦੇ ਹੋ, ਦਾਸ ਜਗਦੀਪ ਸਿੰਘ ਜਗਨਨਾਥਪੁਰੀ ਮੰਗੂ ਮਠ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਸਥਾਨ ਤੋਂ ਲਾਈਵ ਆਪ ਜੀ ਨੂੰ ਇਹ ਸਭ ਦਿਖਾ ਰਿਹਾ ਹੈ। ਬਹੁਤ ਹੀ ਜ਼ਿਆਦਾ ਪ੍ਰਚਾਰ ਮੀਡੀਆ ਦੇ ਅੰਦਰ ਕਰਨ ਤੋਂ ਬਾਵਜੂਦ, ਦੁਨੀਆ ਨੂੰ ਦੱਸਣ ਤੋਂ ਬਾਵਜੂਦ, ਸਾਰੀਆਂ ਸਿੱਖ ਸੰਗਤਾਂ ਨੂੰ ਦੱਸਣ ਤੋਂ ਬਾਵਜੂਦ ਅੱਜ ਇਸ ਟਾਈਮ ਮੇਰੀ ਘੜੀ ਦੇ ਅੰਦਰ 10:15 ਵਜੇ ਨੇ। ਅੱਜ 10 ਦਸੰਬਰ 2019, ਕੋਈ ਵੀ ਗੁਰੂ ਦਾ ਲਾਲ, ਸਿੱਖ ਮਰਜੀਵੜਾ, ਜਥੇਬੰਦੀ ਕੋਈ ਨਹੀਂ ਪਹੁੰਚਿਆ। ਫੋਨ ਰਾਹੀਂ ਜ਼ਰੂਰ 2, 4, 5 ਜਣਿਆਂ ਦੇ ਆਸ਼ਵਾਸਨ ਸਾਨੂੰ ਮਿਲੇ, ਲੇਕਿਨ ਇਹਨਾਂ ਸਥਾਨਾਂ ਦੀ ਰੱਖਿਆ ਲਈ ਕੋਈ ਸਾਹਮਣੇ ਨਹੀਂ ਆਇਆ। ਗੁਰੂ ਨਾਨਕ ਸਾਹਿਬ ਆਪ
ਕਿਉਂਕਿ ਪੰਜਾਬੀ ਮੀਡੀਆ ਦੇ ਵਿੱਚ ਇਹਦੀਆਂ ਖਬਰਾਂ ਨਹੀਂ ਆਈਆਂ, ਉੜੀਸਾ ਦਾ ਜਿਹੜਾ ਮੀਡੀਆ ਸੀ ਉਹਦੇ ਵਿੱਚ ਖਬਰ ਆਈ ਆ ਸਾਰੀ। ਤੇ ਜੇ ਖਬਰਾਂ ਸੁਣਨ ਦੀ ਕੋਸ਼ਿਸ਼ ਕਰਦੇ ਫਿਰ ਸਮਝ ਨਹੀਂ ਆਉਂਦੀ। ਕਿਸੇ ਨਾ ਕਿਸੇ ਬੰਦੇ ਦਾ ਕੋਈ ਵਾਇਰਲ ਕਲਿੱਪ ਪਿਆ ਸੀ, ਉਹ ਮਿਲ ਗਿਆ ਜ਼ਰੂਰ, ਹੋਰ ਨਹੀਂ ਪਤਾ ਲੱਗਿਆ। ਤਾਂ ਕਰਕੇ ਹੁਣ ਮੰਗੂ ਮੱਠ ਢਾਹ ਤਾ ਕਿ ਨਹੀਂ ਢਾਹ ਤਾ, ਇਹਦੀ ਕੋਈ ਪੁਸ਼ਟੀ ਨਹੀਂ ਹੈਗੀ। ਪਰ ਇੱਕ ਵੀਡੀਓ ਦਾ ਕਲਿੱਪ ਤੁਹਾਨੂੰ ਮੈਂ ਦਿਖਾਇਆ, ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਉਹ ਮੱਠ ਭਾਈ ਢਾਹ ਦਿੱਤਾ ਗਿਆ। ਹੁਣ ਸਿੰਘ ਦਵਾਰ ਦੇ ਕੋਲ ਬਾਬਾ ਜੀ ਨੇ ਕਿਹਾ ਸੀ, ਉੱਥੇ ਮੈਨੂੰ ਨਹੀਂ ਲੱਭਿਆ। ਹੁਣ ਮੈਂ ਪੰਜਾਬੀ ਮੱਠ ਕੋਲ ਚੱਲਿਆ ਦੁਬਾਰੇ ਦੇਖਣ। ਇਹ ਸਾਰੀ ਨਾ ਹੈਰੀਟੇਜ ਸਟਰੀਟ ਬਣਾਤੀ ਸੀ, ਜਿਵੇਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਣਿਆ ਹੋਇਆ, ਆਲੇ ਦੁਆਲੇ ਪੀਚ ਕਲਰ ਦਾ ਰੰਗ ਕਰਤਾ ਦੁਕਾਨਾਂ ਨੂੰ, ਕੰਧਾਂ ਨੂੰ, ਘਰਾਂ ਨੂੰ ਤੇ ਇਧਰਲੇ ਪਾਸੇ ਮੰਦਿਰ ਨੂੰ ਵੀ। ਤਾਂ ਕਰਕੇ ਫਿਰ ਜਦੋਂ ਇਸ ਮੰਦਿਰ ਨੂੰ ਖੁੱਲ੍ਹਾ ਕੀਤਾ ਗਿਆ ਤਾਂ ਉਦੋਂ ਰੌਲਾ ਚੱਲਿਆ ਜੀ ਮੰਗੂ ਮੱਠ ਦਾ। ਇਹ ਗੱਲ ਕੋਈ ਹੁਣ ਦੀ ਨਹੀਂ ਹੈਗੀ, ਗੱਲ ਘੱਟੋ ਘੱਟ ਇਹ 4 ਸਾਲ 5 ਸਾਲ ਪੁਰਾਣੀ ਆ ਜਦੋਂ ਦਾ ਇਹਦਾ ਰੌਲਾ ਚੱਲ ਰਿਹਾ। ਆਹ ਦੇਖੋ ਸਾਹਮਣੇ ਦੁਕਾਨਾਂ ਢਾਈਆਂ ਪਈਆਂ ਨੇ, ਤਾਂ ਇੱਥੇ ਤੱਕ ਢਾਤੀਆਂ ਸੀ ਦੁਕਾਨਾਂ ਯਾਰ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ ਜਿਹੜਾ ਬਾਣੀ ਦਾ ਉਚਾਰਨ ਕੀਤਾ ਸੀ ਨਾ, ਉਹ ਜਮਾਂ ਮੰਦਿਰ ਦੇ ਸਾਹਮਣੇ 10-15 ਫੁੱਟ ਵੀ ਨਹੀਂ ਹੋਣਾ, ਓਨੇ ਕੁ ਏਰੀਏ ਦੇ ਵਿੱਚ ਕੀਤਾ ਸੀ। ਜਦੋਂ ਇਹਨਾਂ ਨੇ ਯਾਰ ਇੱਥੇ ਤੱਕ ਦੁਕਾਨਾਂ ਢਾਤੀਆਂ, ਮੰਦਿਰ ਤੋਂ ਇਹ 50-50 ਮੀਟਰ ਪਿੱਛੇ ਆ, ਤਾਂ ਉਹ ਸਥਾਨ ਵੀ ਉਹ ਜਦੋਂ ਹੈਰੀਟੇਜ ਸਟਰੀਟ ਬਣਾਉਣ ਲੱਗੇ ਨੇ ਉਹਦੇ ਵਿੱਚ ਆਇਆ। ਢਾਉਣ ਨਾ ਢਾਉਣ ਦਾ ਮੈਨੂੰ ਵੀ ਨਹੀਂ ਪਤਾ, ਕੀ ਪਤਾ ਮੈਨੂੰ ਲੱਭੇ ਹੀ ਨਾ ਉਹ ਸਥਾਨ, ਪਰ ਮੈਂ ਖਬਰਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਲਾਈਆਂ ਨੇ ਵੀ ਉਹ ਸਥਾਨ ਢਾਹ ਦਿੱਤਾ ਗਿਆ। ਜਿਵੇਂ ਅਰਦਾਸ ਦੇ ਵਿੱਚ ਨਹੀਂ ਕਹਿੰਦੇ ਵੀ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ, ਤਾਂ ਇਹ ਸਥਾਨ ਵੀ ਵਿਛੜੇ ਹੀ ਹੋਏ ਨੇ ਆਪਣੇ ਤੋਂ, ਜਦੋਂ ਸਿੱਖਾਂ ਨੂੰ ਇਹ ਸਥਾਨਾਂ ਬਾਰੇ ਪਤਾ ਨਹੀਂ ਜਾਂ ਫਿਰ ਸਿੱਖ ਇਹ ਸਥਾਨਾਂ ਦੇ ਉੱਤੇ ਆਉਂਦੇ ਨਹੀਂ ਹੈਗੇ। ਤੇ ਜੇ ਉਹ ਢਾਹ ਦਿੱਤਾ ਗਿਆ ਤਾਂ ਉਹ ਸਥਾਨ ਵੀ ਆਪਣੇ ਤੋਂ ਵਿਛੜ ਗਿਆ।
ਇਸ ਟਾਈਮ ਆਪਾਂ ਜਗਨਨਾਥਪੁਰੀ ਦੇ ਮੇਨ ਮੰਦਿਰ ਦੇ ਵਿੱਚ ਖੜੇ ਹਾਂ ਜੀ, ਤੇ ਮੇਰੇ ਪਿਛਲੇ ਪਾਸੇ ਇੱਧਰ ਲਿਖਿਆ ਹੋਇਆ ਸ਼੍ਰੀ ਪੰਜਾਬੀ ਮੱਠ। ਅਸਲ ਦੇ ਵਿੱਚ ਇਹ ਪੰਜਾਬੀ ਮੱਠ ਉਹ ਆ ਜੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਸਿੰਘ ਜਾਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਰਹਿੰਦੀ ਹੁੰਦੀ ਸੀ। ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਮੰਦਰਾਂ ਦੇ ਉੱਤੇ ਹਮਲੇ ਹੁੰਦੇ ਸੀ ਨਾ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਆਪਦੀ ਫੌਜ ਭੇਜੀ ਸੀ ਆਹ ਥਾਂ ਦੇ ਉੱਤੇ ਮੰਦਰਾਂ ਦੀ ਪ੍ਰੋਟੈਕਸ਼ਨ ਵਾਸਤੇ। ਤੇ ਉਸ ਤੋਂ ਬਾਅਦ ਜਿਹੜਾ ਜਗਨਨਾਥਪੁਰੀ ਦੇ ਅੰਦਰ ਮੁਕਟ ਦੇ ਉੱਤੇ ਕਹਿੰਦੇ ਜਿਹੜਾ ਡਾਇਮੰਡ ਲੱਗਿਆ ਹੋਇਆ ਨਾ, ਉਹ ਵੀ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ ਸੀ। ਉਹ ਸਾਹਮਣੇ ਮੰਦਿਰ ਆ ਜੀ, ਮੰਦਿਰ ਦੀ ਬਾਉਂਡਰੀ ਦੇ ਬਿਲਕੁਲ ਆਹ ਵਾਲਾ ਪਾਸਾ ਜਿਹੜਾ ਹੈਗਾ ਇਹ ਪੰਜਾਬੀ ਮੱਠ ਆ। ਤੇ ਬਾਬਾ ਜੀ ਨੇ ਸਾਨੂੰ ਕਿਹਾ ਸੀ ਵੀ ਜਿੱਥੇ ਪੰਜਾਬੀ ਮੱਠ ਬਣਿਆ ਹੋਇਆ ਬਿਲਕੁਲ ਉਹਦੇ ਸਾਹਮਣੇ ਹੀ ਮੰਗੂ ਮੱਠ ਆ। ਪਰ ਇੱਧਰਲੇ ਪਾਸੇ ਤਾਂ ਯਾਰ ਮੰਦਿਰ ਦੀ ਆ ਮੇਨ ਬਾਉਂਡਰੀ ਸ਼ੁਰੂ ਹੋ ਗਈ, ਇੱਥੇ ਤਾਂ ਮੋਬਾਈਲ ਵਗੈਰਾ ਕੈਮਰੇ ਵਗੈਰਾ ਸਾਰਾ ਕੁਝ ਜਮ੍ਹਾਂ ਕਰਾ ਲੈਣਗੇ, ਜਾਂ ਫਿਰ ਇਹਦੇ ਬੈਕ ਸਾਈਡ ਤੇ ਨਾ ਹੋਵੇ। ਉਹ ਪਿਛਲੇ ਪਾਸੇ ਇੱਕ ਬਿਲਡਿੰਗ, ਉਹ ਦੇਖ ਆਉਣਾ ਮਾੜਾ ਜਿਹਾ। ਹੁਣ ਮੰਦਿਰ ਦੇ ਹੋਰ ਨੇੜੇ ਆ ਗਏ ਆ ਜੀ। ਹੁਣ ਇੱਥੇ ਪਤਾ ਨਹੀਂ ਕੈਮਰਾ ਚਲਾਉਣਾ ਅਲਾਊਡ ਆ ਪਤਾ ਨਹੀਂ ਨਾ। ਸਾਹਮਣੇ ਇੱਕ ਉਹ ਜਿੱਥੇ ਸਿਕਿਉਰਿਟੀ ਗਾਰਡ ਖੜਾ, ਉੱਥੇ ਵੀ ਇੱਕ ਮੱਠ ਬਣਿਆ ਹੋਇਆ। ਹੁਣ ਉਹਦੇ ਬਾਰੇ ਵੀ ਮੈਂ ਸ਼ੋਰ ਨਹੀਂ ਹੈਗਾ ਵੀ ਇਹੀ ਆ ਕਿ ਕੋਈ ਹੋਰ ਆ। ਆਹ ਲਾਈਨ ਆ ਮੱਥਾ ਟੇਕਣ ਵਾਲਿਆਂ ਦੀ ਜਿਹੜੀ ਆ ਜਾ ਰਹੀ ਹੈ ਸਾਹਮਣੇ। ਅੱਜ ਦਾ ਚੜ੍ਹਾਵਾ ਇੱਥੇ ਹੈਗਾ ਜੀ 5,55,292। ਅੰਦਰ ਤਾਂ ਦੇਖੋ ਕਿਤੇ ਹੈ ਨਹੀਂ ਯਾਰ, ਪੰਜਾਬੀ ਮੱਠ ਦੀ ਬੈਕ ਸਾਈਡ ਤੇ ਹੋ ਸਕਦਾ ਆ ਉਹ ਬਣੀਆਂ ਹੋਈਆਂ ਨੇ ਥਾਵਾਂ ਜੀਆਂ। ਹੁਣ ਮੈਂ ਹੋਰ ਥੋੜਾ ਜਿਹਾ ਪਿੱਛੇ ਆ ਗਿਆ ਸੀ ਦੇਖਣ ਵਾਸਤੇ ਪੰਜਾਬੀ ਮੱਠ ਦੇ, ਨਹੀਂ ਯਾਰ ਪਤਾ ਲੱਗ ਰਿਹਾ ਕਿਤੇ ਕੁਛ, ਕਿਉਂਕਿ ਉੱਥੇ ਨਾ ਬੋਰਡ ਵੀ ਲੱਗਿਆ ਹੁੰਦਾ ਸੀ ਮੰਗੂ ਮੱਠ ਪੁਰੀ ਕਰਕੇ। ਜੇ ਹੁਣ ਮੈਨੂੰ ਲੱਭ ਗਿਆ ਲੱਭ ਗਿਆ, ਨਹੀਂ ਤਾਂ ਫਿਰ ਭਾਈ ਜਾਂ ਤਾਂ ਕਿਸੇ ਦੀ ਹੈਲਪ ਹੋਣੀ ਚਾਹੀਦੀ ਹੈ ਇੱਥੇ ਲੱਭਣ ਵਾਸਤੇ, ਜਾਂ ਫਿਰ ਕਿਸੇ ਨੇ ਉਹ ਢਾਹ ਤਾ। ਬਾਬਾ ਜੀ ਕਹਿੰਦੇ ਵੀ ਜੇ ਕਿਸੇ ਨੂੰ ਪੁੱਛੇਗਾ ਤਾਂ ਕਿਸੇ ਨੇ ਦੱਸਣਾ ਵੀ ਨਹੀਂ ਹੈਗਾ। ਜਿਹੜੀ ਤੁਸੀਂ ਆਹ ਬਾਉਂਡਰੀ ਦੇਖ ਰਹੇ ਹੋ ਨਾ, ਇਹ ਹੈਗੀ ਹੈ ਜੀ ਪੰਜਾਬੀ ਮੱਠ ਦੀ। ਇਹਦੇ ਨਾਲ ਇੱਕ ਆਹ ਨਿੱਕਾ ਜਿਹਾ ਮੰਦਿਰ ਹੋਰ ਬਣਿਆ ਹੋਇਆ, ਤੇ ਇਹਦੇ ਬੈਕ ਸਾਈਡ ਤੇ ਆਹ ਜੀ ਉਹ, ਇਹ ਹੋ ਸਕਦਾ ਮੰਗੂ ਮੱਠ, ਕਿਉਂਕਿ ਉਹਦੇ ਤਾਹਾਂ ਪੌੜੀਆਂ ਚੜ੍ਹਦੀਆਂ ਸੀ, ਉਹ ਤਿੰਨ ਮੰਜ਼ਿਲਾਂ ਉੱਚੀ ਜੀ ਬਿਲਡਿੰਗ ਸੀ। ਹੁਣ ਕੰਧਾਂ ਕੁੰਧਾਂ ਕੱਢ ਕੇ ਜਿਹੜੇ ਇੱਧਰਲੇ ਪਾਸੇ ਗੇਟ ਖੁੱਲ੍ਹਦੇ ਸੀ ਉਹ ਗੇਟ ਬੰਦ ਕਰਤੇ। ਨਹੀਂ ਜੀ, ਕੋਈ ਕੁਛ ਮਰਜ਼ੀ ਕਹੇ, ਮੰਗੂ ਮੱਠ ਢਾਹ ਦਿੱਤਾ ਗਿਆ, ਕਿਉਂਕਿ ਬਹੁਤ ਮੈਂ ਬਰੀਕੀ ਨਾਲ ਲੱਭਿਆ। ਕੱਲ੍ਹ ਵੀ ਮੈਂ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਅੱਜ ਵੀ ਬਹੁਤ ਬਰੀਕੀ ਨਾਲ ਲੱਭਿਆ। ਪੰਜਾਬੀ ਮੱਠ ਤੇ ਮੰਗੂ ਮੱਠ ਨਾਲ ਨਾਲ ਬਣੇ ਹੋਏ ਸੀ। ਪੰਜਾਬੀ ਮੱਠ ਵੀ ਢਾਹ ਕੇ ਨਵਾਂ ਬਣਾਤਾ, ਪਰ ਮੰਗੂ ਮੱਠ ਯਾਰ ਮੈਨੂੰ ਲੱਗਦਾ ਗਾਇਬ ਹੀ ਕਰਤਾ। ਜਿਹੜੀ ਉਹ ਸਾਹਮਣੇ ਤਿੰਨ ਮੰਜ਼ਿਲਾ ਤੁਸੀਂ ਇਮਾਰਤ ਦੇਖ ਰਹੇ ਹੋ ਨਾ, ਐਵੇਂ ਦਾ ਮੱਠ ਬਣਿਆ ਹੁੰਦਾ ਸੀ। ਉਹਦੇ ਪਹਿਲੀ ਮੰਜ਼ਿਲ ਤੇ ਚੜ੍ਹ ਕੇ ਉੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ, ਉੱਪਰ ਜਾਣਾ ਪੈਂਦਾ ਸੀ ਜੀ। ਅੱਜ ਤੋਂ 100 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਹੌਲੀ ਹੌਲੀ ਮਹਾਰਾਜ ਦਾ ਪ੍ਰਕਾਸ਼ ਉੱਥੋਂ ਗਾਇਬ ਕਰਤਾ, ਕਿਉਂਕਿ ਦੇਖੋ ਜਦੋਂ ਸ਼੍ਰੀ ਚੰਦ ਜੀ ਨੂੰ ਮੰਨਣ ਵਾਲੇ ਜਿਹੜੇ ਉਹ ਮੱਠ ਨੂੰ ਬਿਲੋਂਗ ਕਰਦੇ ਨੇ, ਉਹ ਉਦਾਸੀਨ ਮੱਠ ਨੂੰ ਬਿਲੋਂਗ ਕਰਦੇ ਨੇ, ਉਹ ਪੁਰਾਣੇ ਟਾਈਮਾਂ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰਕੇ ਉਹਦੀ ਪੂਜਾ ਕਰਦੇ ਹੁੰਦੇ ਸੀ। ਹੌਲੀ ਹੌਲੀ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਆ ਜਿਹੜਾ ਆਪਦੇ ਡੇਰਿਆਂ ਦੇ ਵਿੱਚੋਂ ਚੱਕਤਾ।
ਹੁਣ ਉੱਥੇ ਕਿਸੇ ਵੀ ਤਰੀਕੇ ਦੀ ਪੂਜਾ ਲਾ ਲਓ, ਚਾਹੇ ਮੂਰਤੀ ਪੂਜਾ ਲਾ ਲਓ, ਚਾਹੇ ਹਿੰਦੂ ਧਰਮ ਦੀ ਪੂਜਾ ਲਾ ਲਓ, ਜਿਵੇਂ ਦੀ ਮਰਜ਼ੀ ਪੂਜਾ ਲਾ ਲਓ, ਪਰ ਉਹ ਮਹਾਰਾਜ ਦਾ ਪ੍ਰਕਾਸ਼ ਕਿਸੇ ਟਾਈਮ ਕਰਦੇ ਹੁੰਦੇ ਸੀ, ਅੱਜ ਉਹਨਾਂ ਨੇ ਚੱਕਤਾ। ਤੇ ਇਹੀ ਮਹੰਤਾਂ ਦੇ ਨਾਲ ਜਿਹੜੇ ਉਦਾਸੀਨ ਸੰਪਰਦਾ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨਾਲ ਰੌਲਾ ਚੱਲ ਰਿਹਾ। ਤਾਂ ਉਹ ਤਿੰਨ ਮੰਜ਼ਿਲਾ ਬਿਲਡਿੰਗ ਮੈਨੂੰ ਲੱਗਦੀ ਹੈ ਵੀ ਮੰਗੂ ਮੱਠ ਦੀ ਬਿਲਡਿੰਗ ਆ ਉਹ। ਜਾਂ ਤਾਂ ਉਹ ਉਹਦੇ ਕੋਲੋਂ ਸਾਈਨ ਬੋਰਡ ਚੱਕਤਾ, ਜਾਂ ਉਹਦਾ ਰਾਹ ਬੰਦ ਕਰਤਾ, ਜਾਂ ਕਿਸੇ ਹੋਰ ਪਾਸੇ ਉਹਦਾ ਰਾਹ ਚੜ੍ਹਦਾ ਹੋਊਗਾ। ਤੇ ਪਰ ਮੈਨੂੰ ਲੱਗਦਾ ਵੀ ਉਹ ਸਥਾਨ ਲਗਭਗ ਆਪਣੇ ਕੋਲੋਂ ਅਲੋਪ ਹੋ ਗਿਆ। ਜੇ ਨਹੀਂ ਅਲੋਪ ਹੋਇਆ ਤਾਂ ਹੋ ਜਾਣਾ, ਕਿਉਂਕਿ ਸਿੱਖ ਸੰਗਤ ਇੱਥੇ ਆਉਂਦੀ ਨਹੀਂ ਹੈਗੀ। ਅੱਜ ਦੀ ਡੇਟ 'ਚ ਵੀ ਬਹੁਤ ਸਿੱਖ ਸੰਗਤਾਂ ਨੂੰ ਜਦੋਂ ਇਹ ਵੀਡੀਓ ਪਹੁੰਚੂਗੀ ਤਾਂ ਉਦੋਂ ਪਤਾ ਲੱਗੂਗਾ। ਤੇ ਜੇ ਕਿਸੇ ਨੂੰ ਪਤਾ ਸੀ ਤਾਂ ਕਿਸੇ ਨੇ ਪਹਿਲਾਂ ਸ਼ਾਇਦ ਆਵਾਜ਼ ਨਾ ਚੱਕੀ ਹੋਵੇ। ਆਉਂਦੇ ਨੇ ਅਗਲੇ, ਆਰਤੀ ਸਾਹਿਬ ਮੱਥਾ ਟੇਕ ਕੇ ਮੁੜ ਜਾਂਦੇ ਨੇ, ਪੁੱਛ ਕੇ ਮੁੜ ਜਾਂਦੇ ਨੇ ਵੀ ਕੀ ਰੌਲਾ, ਪਰ ਕਿਸੇ ਨੂੰ ਗਾਹਾਂ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਉਂਕਿ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਈ ਆ, ਉਹਦੇ ਵਿੱਚ ਉਹ ਬਾਈ ਸੀ ਜਿਹੜਾ ਉਹਨੇ ਸਾਫ਼-ਸਾਫ਼ ਕਿਹਾ ਵੀ ਮੰਗੂ ਮੱਠ ਮੇਰੇ ਸਾਹਮਣੇ ਢਾਇਆ ਜਾ ਰਿਹਾ। ਕਿਸੇ ਵੀ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਨਹੀਂ ਹੈਗੀਆਂ, ਨੇੜੇ ਤੇੜੇ ਦੀਆਂ ਸਿੱਖ ਸੰਗਤਾਂ ਵੀ ਨਹੀਂ ਪਹੁੰਚੀਆਂ। ਉਸ ਤੋਂ ਬਾਅਦ ਤੁਸੀਂ ਦੇਖੋ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਯਾਰ ਉਹ ਚੀਜ਼ ਨੂੰ ਲੈ ਕੇ ਟਵੀਟ ਕਰ ਰਿਹਾ ਮੰਗੂ ਮੱਠ ਨੂੰ ਵੀ ਡਿਮੋਲਿਸ਼ ਕੀਤਾ ਜਾ ਰਿਹਾ, ਨਾ ਕਰੋ, ਤਾਂ ਕੋਈ ਨਾ ਕੋਈ ਕਾਰਵਾਈ ਤਾਂ ਹੋਈ ਹੋਊਗੀ। ਤਾਂ ਹੁਣ ਢਾਹ ਤਾ ਜਾਂ ਪੂਰਤਾ ਜਾਂ ਬੰਦ ਕਰਤਾ, ਕਿਵੇਂ ਕਰਤਾ, ਉਹ ਮਤਲਬ ਸਥਾਨ ਇੱਥੋਂ ਗਾਇਬ ਕਰਤਾ ਜੀ। ਤਾਂ ਮੈਂ ਕਹਿੰਦਾ ਵੀ ਯਾਰ ਆਪਾਂ ਪੰਜਾਬੋਂ ਬਾਹਰ, ਇੰਡੀਆ ਤੋਂ ਬਾਹਰ ਗੁਰੂ ਘਰਾਂ ਨੂੰ ਲੈ ਕੇ ਬਹੁਤ ਪੋਜੈਸਿਵ ਆ ਜੀ। ਸਾਡੇ ਇੱਥੇ ਥਾਂ ਹੁੰਦੇ ਸੀ, ਹੋਰ ਹੁੰਦਾ ਸੀ, ਹਨਾ, ਬਹੁਤ ਕੁਝ ਆਪਾਂ ਗੱਲਾਂ ਕਰਦੇ ਆ ਵੀ ਸਾਡੇ ਇਤਿਹਾਸਿਕ ਸਥਾਨ ਹੁੰਦੇ ਸੀ, ਉਹ ਤਾਂ ਹੁਣ ਚਲੋ ਆਪਣੇ ਤੋਂ ਵਿਛੜ ਗਏ, ਉੱਥੇ ਤਾਂ ਵਿਚਾਲੇ ਹੱਦਾਂ ਸਰਹੱਦਾਂ ਹੋ ਗਈਆਂ। ਜਿਹੜੇ ਸਥਾਨ ਆਪਣੀ ਪਹੁੰਚ 'ਚ ਨੇ, ਆਪਣੇ ਆਪਣੇ ਦਾਇਰੇ 'ਚ ਨੇ, ਇੱਥੇ ਆਪਾਂ ਆ ਸਕਦੇ ਹਾਂ, ਅਸੀਂ ਵੀ ਤੁਰੇ ਫਿਰਦੇ ਹਾਂ। ਤਾਂ ਤੁਸੀਂ ਜਦੋਂ ਵੀਡੀਓ ਬਣਾਉਣੀ ਆ, ਕੋਈ ਸ਼ੇਅਰ ਕਰਨੀ ਆ, ਤਾਂ ਇਹਨਾਂ ਥਾਵਾਂ ਦੀ ਵੀ ਵੀਡੀਓ ਸ਼ੇਅਰ ਕਰੋ ਨਾ। ਉਹ ਫਿਰ ਇਹ ਹੋ ਗਿਆ ਵੀ ਪਾਕਿਸਤਾਨ ਦੇ ਵਿੱਚ ਗੁਰੂ ਘਰ ਦਿਖਾ ਦਿਖਾ ਕੇ ਵਿਊ ਲੈਣ ਵਾਲਾ ਕੰਮ ਹੋ ਗਿਆ। ਇਹਨਾਂ ਤਾਮਿਲਨਾਡੂ ਦੇ ਵਿੱਚ ਅਸੀਂ ਗਏ ਸੀ, ਅੱਜ ਤੋਂ 2 ਸਾਲ ਪਹਿਲਾਂ ਦੀ ਗੱਲ ਆ, ਉੱਥੇ ਗੁਰੂ ਨਾਨਕ ਸਾਹਿਬ ਜੀ ਦਾ ਸਥਾਨ ਸੀ, ਉਹ ਢਹਿ ਢੇਰੀ ਕਰ ਦਿੱਤਾ ਗਿਆ। ਉਹ ਵੀ ਵੀਡੀਓ ਆਪਣੇ YouTube ਤੇ ਪਈ ਆ। ਕਿਸੇ ਨੇ ਨਹੀਂ ਉਹ ਵੀਡੀਓ ਨੂੰ ਗੌਲਿਆ ਜਾਂ ਕੋਈ ਉਹਦੇ ਉੱਤੇ ਐਕਸ਼ਨ ਲਿਆ ਗਿਆ ਜਾਂ ਜਿਵੇਂ ਵੀ ਆ, ਉਹ ਸਥਾਨ ਖਤਮ ਹੋ ਗਿਆ। ਵਾਰੀ-ਵਾਰੀ ਬਣਾਉਣੇ ਚੀਜ਼ਾਂ ਸੌਖੀਆਂ ਥੋੜ੍ਹੀਆਂ ਪਈਆਂ ਨੇ ਜੀ। ਜਾਂ ਫਿਰ ਜਿਹੜੀਆਂ ਆਪਣੀਆਂ ਸੰਗਤਾਂ ਪੰਜਾਬ ਤੋਂ ਆਉਂਦੀਆਂ ਨੇ, ਉਹ ਵੀ ਇਹਨਾਂ ਥਾਵਾਂ ਤੇ ਜ਼ਰੂਰ ਆ ਕੇ ਜਾਣ। ਮੈਂ ਸ਼ਾਇਦ ਕੱਲ੍ਹ ਪਰਸੋਂ ਵਾਲੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਪੰਜਾਬੋਂ ਬਾਹਰ ਜਦੋਂ ਤੁਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਹੋ ਨਾ, ਤਾਂ ਉੱਥੋਂ ਦੇ ਲੋਕਾਂ ਤੇ ਤੁਹਾਡਾ ਪ੍ਰਭਾਵ ਪੈਂਦਾ। ਤਾਂ ਹਜੇ ਪਤਾ ਨਹੀਂ ਕਿੰਨੇ ਕੁ ਸਥਾਨ ਐਸੇ ਪਏ ਨੇ ਜਿਹੜੀਆਂ ਆਪਣੀਆਂ ਨਿਗਾਹਾਂ ਤੋਂ ਪਰੇ ਨੇ, ਤੇ ਜਿਹੋ ਜਿਹਾ ਕੁਛ ਮੈਂ ਉੜੀਸਾ 'ਚ ਆ ਕੇ ਦੇਖਣ ਨੂੰ ਮੈਨੂੰ ਮਿਲ ਰਿਹਾ ਨਾ, ਮੈਂ ਨਹੀਂ ਕਿਤੇ ਹੋਰ ਥਾਂ ਦੇ ਉੱਤੇ ਇਹੋ ਜਿਹੀ ਚੀਜ਼ ਦੇਖੀ। ਪੁਰਾਣੇ ਟਾਈਮਾਂ ਦੇ ਵਿੱਚ ਸ਼ਾਇਦ ਵੀਡੀਓ ਦੇਖਦੇ ਸੀ ਤਾਂ, ਕਿਉਂਕਿ ਮੇਰਾ ਚਿੱਤ ਜਿਹਾ ਨਹੀਂ ਮੰਨਦਾ ਵੀ ਢਾਹ ਦਿੱਤਾ ਹੋਊਗਾ ਯਾਰ, ਪਰ ਉਹ ਜਿਹੜੀ ਵੀਡੀਓ ਜਿਹਨਾਂ ਨੇ ਲਾਈਵ ਬਣਾਈ ਆ, ਆਪਾਂ ਉਹਨਾਂ ਦੀ ਗੱਲ ਨੂੰ ਵੀ ਲਾਈਟ ਨਹੀਂ ਲੈ ਸਕਦੇ ਵੀ ਉਹਨਾਂ ਨੇ ਝੂਠ ਮਾਰਿਆ ਹੋਊਗਾ। ਹੋ ਸਕਦਾ ਵੀ ਹੋਰ ਬਿਲਡਿੰਗ ਹੋਵੇ ਨਾਲ ਕੋਈ, ਜਾਂ ਜਿਵੇਂ ਵੀ ਢਹਿ ਢੇਰੀ ਕਰ ਦਿੱਤੀ ਹੋਵੇ, ਪਰ ਮੈਨੂੰ ਨਹੀਂ ਲੱਗਦਾ ਕਿ ਬਾਬਾ ਜੀ ਨੇ ਕਿਹਾ ਸੀ ਵੀ ਉੱਥੇ ਸਥਾਨ ਉਹ ਹੈਗਾ। ਤੇ ਜਿਹੜੀ ਵੀਡੀਓ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤੀ ਆ, ਉਹਦੇ ਵਿੱਚ ਕਿਹਾ ਗਿਆ ਕਿ ਇਹ ਸਥਾਨ ਸਾਡੀਆਂ ਅੱਖਾਂ ਸਾਹਮਣੇ ਢਾਹ ਦਿੱਤਾ ਗਿਆ।
ਲੋ ਜੀ, ਮੰਗੂ ਮੱਠ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਨਿਰਾਸ਼ ਜਿਹਾ ਹੋ ਕੇ ਹੁਣ ਇੱਥੋਂ ਵਾਪਸ ਜਾਣਾ ਪੈ ਰਿਹਾ, ਕਿਉਂਕਿ ਮੈਂ ਕਲੀਅਰ ਨਹੀਂ ਸੀ ਵੀ ਉਹ ਇੱਥੇ ਐਗਜ਼ਿਸਟ ਕਰਦਾ ਕਿ ਢਾਹ ਦਿੱਤਾ ਗਿਆ। ਤੇ ਇਹ ਆ ਜੀ ਉਹ ਯਾਦਗਾਰ ਸਥਾਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ, ਗੁਰਦੁਆਰਾ ਆਰਤੀ ਸਾਹਿਬ ਪੁਰੀ ਇੱਥੇ ਬਣਾਇਆ ਹੋਇਆ ਜੀ। ਉਹ ਮੇਨ ਸਥਾਨ ਤੋਂ 2 ਕਿਲੋਮੀਟਰ ਦੂਰ ਹੈ ਜੀ ਇਹ। ਗੁਰੂ ਘਰ ਦੇ ਵਿੱਚ ਆਪਣਾ ਕਮਰਾ ਲਿਆ ਹੋਇਆ ਸੀ, ਉੱਥੇ ਆ ਕੇ ਆਪਾਂ ਬਹਿ ਗਏ ਆ। ਤੁਸੀਂ ਖਲਾਰਾ ਦੇਖੋ, ਆਹ ਦੇਖੋ, ਠੀਕ ਆ, ਇੱਧਰਲੇ ਪਾਸੇ ਆਹ ਦੇਖੋ, ਆਹ ਪਿਆ, ਇੱਧਰ ਵੀ ਪਿਆ। ਅੱਧਾ ਸਮਾਨ, ਅੱਧਾ ਸਮਾਨ ਤਾਂ ਨਹੀਂ ਕਹਿ ਸਕਦੇ, ਮਤਲਬ 4 ਕਿਲੋ, 4.5 ਕਿਲੋ ਸਮਾਨ ਮੈਂ ਅੱਜ ਕੋਰੀਅਰ ਕਰਕੇ ਆਇਆ, ਸਿੱਧਾ ਪੰਜਾਬ ਭੇਜਦਾ। DTDC ਵਾਲੀ ਕੰਪਨੀ ਤੋਂ ਮੈਂ ਕੋਰੀਅਰ ਕੀਤਾ, 9-10 ਦਿਨਾਂ ਤੱਕ ਸਮਾਨ ਭੇਜਿਆ ਜਾਊਗਾ। ਸਪੀਡ ਪੋਸਟ ਵੀ ਹੁੰਦਾ, ਆਪਾਂ ਸਲੋ ਵਾਲਾ ਭੇਜਾਂਗੇ ਕਿਉਂਕਿ ਆਪਾਂ ਨੂੰ ਕੀ ਆ ਕਾਹਲੀ ਹੈ ਨਾ, ਜਦੋਂ ਪਹੁੰਚ ਗਿਆ ਘਰੇ ਪਹੁੰਚ ਗਿਆ। ਤੇ ਉਹ ਅਸਲ ਦੇ ਵਿੱਚ ਮੇਰੇ ਕੋਲ ਦੋ ਦੋ ਚੀਜ਼ਾਂ, ਤਿੰਨ ਤਿੰਨ ਚੀਜ਼ਾਂ ਮੈਂ ਇਕੱਠੀਆਂ ਕਰੀ ਫਿਰਦਾ ਸੀ, ਕਿਉਂਕਿ ਕਈ ਵਾਰ ਇੱਕ ਚੀਜ਼ ਗੁੰਮ ਹੋ ਜੇ ਜਾਂ ਖਰਾਬ ਹੋ ਜੇ ਜਾਂ ਕਿਤੇ ਭੁੱਲ ਜਾਈਏ ਤਾਂ ਦੂਜੀ ਚੀਜ਼ ਕੰਮ ਲੈ ਲਈਏ। ਪਰ ਇਹ ਮੈਂ ਚੀਜ਼ਾਂ ਉਦੋਂ ਲਈਆਂ ਸੀ ਜਦੋਂ ਮੇਰਾ ਨਾਗਾਲੈਂਡ ਮਨੀਪੁਰ ਵਾਲਾ ਟੂਰ ਸੀ, ਕਿਉਂਕਿ ਉੱਧਰਲੇ ਪਾਸੇ ਦੁਕਾਨਾਂ ਬਹੁਤ ਘੱਟ ਨੇ। ਐ ਨਹੀਂ ਪਤਾ ਸ਼ਾਮ ਨੂੰ 5 ਵਜੇ ਦੁਕਾਨ ਬੰਦ ਹੋ ਜੇ, ਐਤਵਾਰ ਨੂੰ ਉੱਥੇ ਬਾਜ਼ਾਰ ਹੀ ਨਹੀਂ ਖੁੱਲ੍ਹਦਾ। ਇੱਧਰਲੇ ਪਾਸੇ ਘੁੰਮਣਾ ਕੋਈ ਜ਼ਿਆਦਾ ਔਖਾ ਨਹੀਂ, ਖਾਣ ਪੀਣ ਦੀ ਕੋਈ ਦਿੱਕਤ ਨਹੀਂ ਹੈਗੀ, ਸਾਰਾ ਕੁਝ ਮਿਲ ਜਾਂਦਾ ਖਾਣ ਪੀਣ ਵਾਸਤੇ ਵੀ, ਅਤੇ ਬਾਜ਼ਾਰ ਵੀ ਖੁੱਲ੍ਹਾ ਹੀ ਰਹਿੰਦਾ। ਸੋ ਇਸ ਕਰਕੇ ਉਹ ਭਾਰ ਸੀ ਮੇਰੇ ਕੋਲ 4 ਕਿਲੋ, 4.5 ਕਿਲੋ, ਮੈਂ ਕੋਰੀਅਰ ਕਰਤਾ ਪੰਜਾਬ ਨੂੰ। ਹੁਣ ਬੈਗ ਥੋੜ੍ਹੇ ਥੋੜ੍ਹੇ ਸਾਹ ਆਊਗਾ ਬੈਗਾਂ ਨੂੰ, ਮਾੜੀ ਮੋਟੀ ਕਈ ਵਾਰ ਸ਼ੋਪਿੰਗ ਵੀ ਕਰਨੀ ਪੈ ਜਾਂਦੀ ਹੈ ਨਾ, ਤਾਂ ਉਹ ਖਰੀਦ ਕੇ ਬੈਗ 'ਚ ਪਾ ਕੇ ਘਰੇ ਲਿਜਾ ਸਕਦੇ ਆ। ਨਹੀਂ ਬੈਗਾਂ ਨੂੰ ਸਾਹ ਨਹੀਂ ਆ ਰਿਹਾ ਸੀ, ਆਫਰਿਆ ਪਿਆ ਸੀ ਬੈਗ। ਸੋ ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਲੈ ਕੇ ਜਿੰਨੀਆਂ ਵੀ ਮੈਂ ਗੱਲਾਂ ਕੀਤੀਆਂ ਨੇ, ਉਹ ਧਿਆਨ ਦੇਣ ਵਾਲੀਆਂ ਗੱਲਾਂ ਨੇ, ਤੇ ਮੈਨੂੰ ਜੋ ਲੱਗਿਆ, ਜੋ ਫੀਲ ਹੋਇਆ, ਮੈਂ ਉਹ ਤੁਹਾਡੇ ਸਾਹਮਣੇ ਪੇਸ਼ ਕੀਤਾ। ਹਜੇ ਹੋਰ ਬਹੁਤ ਸਥਾਨ ਪਏ ਨੇ। ਪਹਿਲਾਂ ਜਦੋਂ ਅਸੀਂ ਇਹ ਨਵੇਂ ਨਵੇਂ ਵੀਡੀਓ ਬਣਾਉਣ ਲੱਗੇ ਸੀ, ਉਦੋਂ ਵੀ ਅਸੀਂ ਬਹੁਤ ਵੀਡੀਓ ਬਣਾਈਆਂ ਨੇ ਸਾਊਥ ਵਾਲੇ ਪਾਸੇ ਦੀਆਂ, ਤੇ ਉਹ ਸ਼ਾਇਦ ਕਈ ਲੋਕਾਂ ਕੋਲ ਪਹੁੰਚੀਆਂ ਨੇ, ਕਈਆਂ ਕੋਲ ਨਹੀਂ ਪਹੁੰਚੀਆਂ। ਪਰ ਸਾਡਾ ਹੁੰਦਾ ਮਨਸੂਬਾ ਜਾਂ ਸਾਡਾ ਮਕਸਦ ਹੁੰਦਾ ਵੀ ਇਹ ਵੀਡੀਓ ਵੱਧੋ ਵੱਧ ਲੋਕਾਂ ਦੇ ਕੋਲ ਪਹੁੰਚੇ ਤੇ ਕੋਈ ਨਾ ਕੋਈ ਇਹਤੇ ਐਕਸ਼ਨ ਲਿਆ ਜਾਵੇ ਤੇ ਸਪੋਰਟ ਹੋਵੇ ਯਾਰ।